ਤੁਸੀਂ ਸੁਣ ਰਹੇ ਹੋ ਨਾਨਕ ਸਿੰਘ ਦਾ ਨਾਵਲ ਗਰੀਬ ਦੀ ਦੁਨੀਆਂ, ਅੰਕ ਤੇਰ੍ਹਵਾਂ। ਰਾਏ ਸਾਹਿਬ ਨੂੰ ਸੁਪਨੇ ਵਿੱਚ ਵੀ ਉਮੀਦ ਨਹੀਂ ਸੀ ਕਿ ਮਾਮਲਾ ਇਤਨੀ ਛੇਤੀ ਵੱਧ ਜਾਵੇਗਾ। ਉਹਨਾਂ ਦਾ ਖਿਆਲ ਸੀ ਕਿ ਰੋਹਬ ਤੇ ਤੇਜ਼ੀ ਨਾਲ ਕੰਮ ਰਾਸ ਹੋ ਜਾਵੇਗਾ, ਪਰ ਨਤੀਜਾ ਹੋਇਆ ਇਸ ਤੋਂ ਉਲਟ। ਰਾਏ ਸਾਹਿਬ ਕਮਰ ਨੂੰ ਬੇਤਹਾਸ਼ਾ ਕੁੱਟਣ ਦੀ ਗਲਤੀ ਜਿਹੜੀ ਕਰ ਬੈਠੇ ਸਨ, ਉਸਨੇ ਮਾਮਲੇ ਨੂੰ ਹੋਰ ਵੀ ਗੁੰਝਲਦਾਰ ਬਣਾ ਦਿੱਤਾ। ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਸ਼ਹਿਰ ਦੀਆਂ ਕੁਝ ਇੱਕ ਦੇਸ਼ ਭਗਤ ਸੁਸਾਇਟੀਆਂ ਦੀ ਹਮਦਰਦੀ ਮਜ਼ਦੂਰਾਂ ਨੇ ਜਿੱਤ ਲਈ। ਰਾਏ ਸਾਹਿਬ ਲਈ ਸਾਰਾ ਵਾਯੂਮੰਡਲ ਨਫ਼ਰਤ ਨਾਲ ਭਰ ਗਿਆ, ਘਰੋਂ ਬਾਹਰ ਨਿਕਲਣਾ ਔਖਾ ਹੋ ਗਿਆ। ਫਿਰ ਇਹ ਐਜੀਟੇਸ਼ਨ ਰਾਏ ਸਾਹਿਬ ਦੇ ਕਾਰਖਾਨੇ ਤੱਕ ਹੀ ਮਹਿਦੂਦ ਨਾ ਰਹਿ ਕੇ ਹੋਰ ਅਗਾਂਹ ਫੈਲਣੀ ਸ਼ੁਰੂ ਹੋ ਗਈ। ਦੂਸਰੀਆਂ ਕਈ ਮਿੱਲਾਂ ਵੀ ਇਸ ਦੇ ਅਸਰ ਤੋਂ ਬਚ ਨਾ ਸਕੀਆਂ। ਇਸ ਸ਼ਾਮ ਨੂੰ ਮੋਚੀ ਦਰਵਾਜ਼ੇ ਦੇ ਬਾਹਰ ਮਿੱਲ ਮਜ਼ਦੂਰਾਂ ਦਾ ਇੱਕ ਭਾਰੀ ਜਲਸਾ ਹੋਇਆ, ਜਿਸ ਵਿੱਚ ਸ਼ਹਿਰ ਦੇ ਹਜ਼ਾਰਾਂ ਮਜ਼ਦੂਰਾਂ ਤੇ ਆਮ ਜਨਤਾ ਨੇ ਹਿੱਸਾ ਲਿਆ। ਭਰੇ ਮਜਮੇ ਵਿੱਚ ਕਮਰ ਦਾ ਲਹੂ ਲੁਹਾਨ ਪਿੰਡਾ ਨੰਗਾ ਕਰਕੇ ਵਿਖਾਇਆ ਗਿਆ। ਖਲਕਤ ਤਰਾਹੇ ਤਰਾਹੇ ਕਰ ਉੱਠੀ। ਹਰ ਕਿਸੇ ਨੇ ਰਾਏ ਸਾਹਿਬ ਦੀ ਕਰਤੂਤ ਉੱਤੇ ਲਾਹਨਤਾਂ ਪਾਈਆਂ। ਰਾਏ ਸਾਹਿਬ ਦੀ ਮਿੱਲ ਵਿੱਚ ਮੁਕੰਮਲ ਹੜਤਾਲ ਹੋ ਗਈ, ਪਰ ਇਹ ਹੜਤਾਲ ਮਜ਼ਦੂਰਾਂ ਨੂੰ ਵੀ ਕਾਫੀ ਮਹਿੰਗੀ ਪਈ। ਉਹਨਾਂ ਦੀਆਂ ਸਾਢੇ ਤਿੰਨਾਂ ਤਿੰਨਾਂ ਮਹੀਨਿਆਂ ਦੀਆਂ ਤਨਖਾਹਾਂ ਅਟਕੀਆਂ ਹੋਈਆਂ ਸਨ। ਕਈਆਂ ਦੇ ਘਰੀਂ ਖਾਣ ਨੂੰ ਨਹੀਂ ਸੀ। ਵਿਚਾਰਿਆਂ ਨੇ ਅੱਜ ਭਲਕ ਦੀ ਆਸ ਉੱਤੇ ਇੰਨੇ ਮਹੀਨੇ ਕਿਸੇ ਤਰ੍ਹਾਂ ਬਿਤਾ ਦਿੱਤੇ ਸਨ। ਕਿਸੇ ਕੋਲ ਜੇ ਚਾਰ ਪੈਸੇ ਰੱਖੇ ਰਖਾਏ ਸਨ ਤਾਂ ਉਹ ਵੀ ਇਹਨਾਂ ਦਿਨਾਂ ਵਿੱਚ ਖਾਧੇ ਗਏ। ਉਧਾਰ ਚੁੱਕ ਚੁੱਕ ਕੇ ਖਾਣਾ ਸ਼ੁਰੂ ਕੀਤਾ, ਪਰ ਪਿਛਲੀ ਰਕਮ ਮੋੜੇ ਬਿਨਾਂ ਕਦ ਤੀਕ ਕਿਸੇ ਉਧਾਰ ਦੇਣਾ ਸੀ। ਬਾਣੀਆਂ ਮਹਾਜਨਾਂ ਨੇ ਵੀ ਮੂੰਹ ਮੋੜ ਲਿਆ। ਹਾਲਤ ਜਿਉਂ-ਜਿਉਂ ਵਿਗੜਦੀ ਜਾਂਦੀ ਸੀ, ਰਾਏ ਸਾਹਿਬ ਦੀ ਤੇਜ਼ੀ ਸਗੋਂ ਵਾਧੇ ਤੇ ਹੁੰਦੀ ਜਾਂਦੀ। ਉਹਨਾਂ ਨੂੰ ਵਿਸ਼ਵਾਸ ਸੀ ਕਿ ਵਿਹਲਿਆਂ ਰਹਿ ਕੇ ਕਿਸੇ ਮਜ਼ਦੂਰ ਵਿੱਚ ਚਾਰ ਡੰਗ ਲਗਾਉਣ ਦਾ ਬੁੱਤਾ ਨਹੀਂ, ਜਿਸ ਕਰਕੇ ਪੰਜ ਸੱਤ ਦਿਨਾਂ ਦੀ ਹੜਤਾਲ ਨੇ ਹੀ ਸਭ ਦਾ ਕਾਫੀਆ ਤੰਗ ਕਰ ਦੇਣਾ ਹੈ ਤੇ ਅਖੀਰ ਭੁੱਖੇ ਮਰਦੇ ਆਪੇ ਹੀ ਉਹਨਾਂ ਦੇ ਪੈਰਾਂ ਤੇ ਆ ਡਿੱਗਣਗੇ। ਉਹ ਖਿਆਲ ਕਰਦੇ ਸਨ ਕਿ ਮੈਂ ਇਸ ਵੇਲੇ ਜਰਾ ਵੀ ਨਰਮੀ ਵਿਖਾਉਣ ਦੀ ਗਲਤੀ ਕੀਤੀ ਤਾਂ ਮਜ਼ਦੂਰਾਂ ਨੇ ਸਿਰ ਤੇ ਸਵਾਰ ਹੋ ਜਾਣਾ ਹੈ। ਸ਼ਹਿਰ ਦੇ ਕੁਝ ਦੇਸ਼ ਭਗਤ ਜਦ ਇੱਕ ਡੈਪੂਟੇਸ਼ਨ ਲੈ ਕੇ ਰਾਏ ਸਾਹਿਬ ਪਾਸ ਗਏ ਤਾਂ ਉਹਨਾਂ ਸੌ ਵਰਗੀ ਇੱਕੋ ਆਖ ਦਿੱਤੀ ਕਿ ਜੇ ਮਜ਼ਦੂਰ ਕੰਮ ਤੇ ਨਾ ਆਏ ਤਾਂ ਸੂਰਜ ਭਾਵੇਂ ਇੱਧਰੋਂ ਦਾ ਉੱਧਰ ਚੜ੍ਹ ਆਵੇ, ਉਹ ਮਜ਼ਦੂਰਾਂ ਨਾਲ ਕੋਈ ਮਿਹਰਬਾਨੀ ਜਾਂ ਨਰਮੀ ਕਰਨ ਨੂੰ ਤਿਆਰ ਨਹੀਂ। ਨਾ ਹੀ ਇਸ ਬਾਰੇ ਡੈਪੂਟੇਸ਼ਨ ਜਾਂ ਕਿਸੇ ਹੋਰ ਨਾਲ ਕੋਈ ਗੱਲ ਕਰਨ ਨੂੰ ਤਿਆਰ ਹਨ। ਸਗੋਂ ਉਹਨਾਂ ਇਹ ਵੀ ਧਮਕੀ ਦਿੱਤੀ ਕਿ ਉਹ ਤਿੰਨਾਂ ਮਹੀਨਿਆਂ ਲਈ ਕਾਰਖਾਨਾ ਬੰਦ ਕਰਕੇ ਪਹਾੜ ਚਲੇ ਜਾਣਗੇ। ਡੈਪੂਟੇਸ਼ਨ ਨਿਰਾਸ਼ ਮੁੜਿਆ। ਮਜ਼ਦੂਰਾਂ ਤੱਕ ਵੀ ਗੱਲ ਪਹੁੰਚ ਗਈ, ਬਲਦੀ ਤੇ ਤੇਲ ਪੈ ਗਿਆ। ਸਭ ਨੇ ਮਰਨ ਜਿਉਣ ਦੀ ਲੀਕ ਪਾ ਲਈ ਤੇ ਸਰਬਸੰਮਤੀ ਨਾਲ ਫੈਸਲਾ ਕੀਤਾ ਕਿ ਸਾਰੇ ਮਜ਼ਦੂਰ ਦਿਨ ਚੜ੍ਹਦੇ ਨੂੰ ਕਾਰਖਾਨੇ ਅੱਗੇ ਧਰਨਾ ਮਾਰ ਕੇ ਬੈਠ ਜਾਣ ਤੇ ਤਦ ਤੀਕ ਨਾ ਉੱਠਣ ਜਦ ਤੀਕ ਉਹਨਾਂ ਦੀ ਸਾਢੇ ਤਿੰਨਾਂ ਮਹੀਨਿਆਂ ਦੀ ਤਨਖਾਹ ਕੌਡੀ ਸੁਧਾ ਚੁੱਕਦੀ ਨਾ ਕਰ ਦਿੱਤੀ ਜਾਵੇ।
ਅੰਕ ਚੌਦਵਾਂ। ਡਾਕਟਰ ਦੀ ਦਵਾਈ ਨਾਲ ਮਾਲਤੀ ਨੂੰ ਇੰਨਾ ਹੀ ਫਰਕ ਪਿਆ ਕਿ ਬੇਹੋਸ਼ੀ ਦੂਰ ਹੋ ਗਈ, ਪਰ ਬੁਖਾਰ ਜਿਉਂ ਦਾ ਤਿਉਂ ਸੀ। ਸਲੀਮਾ ਵਿਚਾਰੀ ਲਈ ਦੂਹਰੀ ਬਿਪਤਾ ਬਣੀ, ਇੱਕ ਮਾਲਤੀ ਦੀ ਬਿਮਾਰੀ, ਦੂਜਾ ਉਸਦੇ ਪਤੀ ਦਾ ਮੰਜਾ ਵੀ ਲਾਗੇ ਹੀ ਢਹਿ ਗਿਆ। ਕਮਰ ਭਾਵੇਂ ਵੇਖਣ ਨੂੰ ਤਕੜਾ ਜਾਪਦਾ ਸੀ, ਪਰ ਮਾਰਦੀਆਂ ਚੀਸਾਂ ਨਾਲ ਉਸ ਦਾ ਸਰੀਰ ਪਾਟਦਾ ਜਾਂਦਾ ਸੀ। ਭਾਵੇਂ ਅਨੇਕਾਂ ਮਜ਼ਦੂਰ ਉਸ ਉੱਤੇ ਡਿੱਗੇ ਹੋਏ ਸਨ, ਹਰ ਤਰ੍ਹਾਂ ਦੀ ਦੇਖਭਾਲ ਤੇ ਦਾਰੂ ਦਰਮਲ ਕੀਤਾ ਜਾ ਰਿਹਾ ਸੀ, ਪਰ ਸਲੀਮਾ ਦੇ ਦਿਲ ਨੂੰ ਖਲੋਤ ਨਹੀਂ ਸੀ। ਉਹ ਘੜੀ ਮੁੜੀ ਦਿਲ ਵਿੱਚ ਕਹਿੰਦੀ, ਖਬਰੇ ਕੀ ਹੋਣ ਵਾਲਾ ਹੈ। ਡਾਕਟਰ ਦੀਆਂ ਉਸ ਦਿਨ ਵਾਲੀਆਂ ਗੱਲਾਂ ਨੇ ਤਾਂ ਉਸ ਦੀ ਰਹਿੰਦੀ ਖੂੰਹਦੀ ਹੋਸ਼ ਵੀ ਗੁੰਮ ਕਰ ਦਿੱਤੀ ਸੀ। ਉਹ ਸੋਚਦੀ ਕਿ ਮਾਲਾ ਮੇਥੋਂ ਖੋਹ ਲਈ ਜਾਵੇਗੀ, ਕੀ ਇਸ ਨੂੰ ਖੁਹਾ ਕੇ ਮੈਂ ਜ਼ਿੰਦਗੀ ਮੈਂ ਜਿਉਂਦੀ ਰਹਿ ਸਕਾਂਗੀ। ਰਾਤ ਦੇ ਬਾਰਾਂ ਵਜੇ ਦਾ ਵੇਲਾ ਸੀ। ਸਾਰੇ ਆਂਢ ਗੁਆਂਢ ਚੁੱਪ ਚਾਂ ਸੀ। ਆਪੋ ਆਪਣੀਆਂ ਕੋਠੜੀਆਂ ਅੱਗੇ ਸਾਂਝੇ ਵਿਹੜੇ ਵਿੱਚ ਮੰਜਿਆਂ ਦੀਆਂ ਪਾਲਾਂ ਲੱਗੀਆਂ ਹੋਈਆਂ ਸਨ। ਰਾਤ ਦਾ ਪਹਿਲਾ ਪਹਿਰ ਅੱਤ ਦੀ ਗਰਮੀ ਕਰਕੇ ਸਭ ਨੇ ਜਾਗਦਿਆਂ ਬਿਤਾਇਆ ਸੀ, ਪਰ ਹੁਣ ਕੁਝ ਕੁਝ ਹਵਾ ਰੁਮਕੀ। ਕਮਰ ਦਾ ਮੰਜਾ ਬਾਹਰ ਬੂਹੇ ਅੱਗੇ ਸੀ ਤੇ ਸਲੀਮਾ ਨੂੰ ਅੰਦਰੇ ਰਾਤ ਕੱਟਣੀ ਪਈ। ਉਹ ਵੀ ਸੌਂ ਕੇ ਨਹੀਂ, ਮਾਲਤੀ ਦੀ ਸਰ੍ਹਾਂਦੀ ਬੈਠ ਕੇ। ਕਮਰ ਨੂੰ ਵੀ ਹੁਣੇ ਜੇ ਨੀਂਦਰ ਪਈ ਸੀ। ਸਾਰੀ ਰਾਤ ਉਹ ਪੀੜ ਨਾਲ ਕੁਰਲਾਉਂਦਾ ਰਿਹਾ ਸੀ ਤੇ ਜਾਂ ਘੜੀ ਮੁੜੀ ਉੱਠ ਕੇ ਮਾਲਤੀ ਦੇ ਮੰਜੇ ਵੱਲ ਫੇਰੇ ਮਾਰਦਾ ਰਿਹਾ ਸੀ। ਤੇਲ ਦਾ ਦੀਵਾ ਨਿੰਮਾ ਹੋ ਜਾਣ ਤੇ ਸਲੀਮਾ ਨੇ ਉੱਠ ਕੇ ਉਹਦੀ ਬੱਤੀ ਉੱਚੀ ਕੀਤੀ। ਇਸ ਵੇਲੇ ਉਹ ਡੂੰਘੀਆਂ ਗਿਣਤੀਆਂ ਵਿੱਚ ਉਲਝੀ ਹੋਈ ਸੀ। ਬੱਤੀ ਉੱਚੀ ਕਰਕੇ ਉਹ ਮਾਲਤੀ ਦੇ ਮੰਜੇ ਪਾਸ ਆਈ। ਮਾਲਤੀ ਨੂੰ ਉਸਨੇ ਜਾਗਦਾ ਵੇਖਿਆ। ਉਹ ਉਹਦੇ ਉਹ ਉਸਦੇ ਦੋਵੇਂ ਮੋਢੇ ਫੜ ਕੇ ਮੂੰਹ ਉਸਦੇ ਨੇੜੇ ਲਿਜਾ ਕੇ ਬੋਲੀ, ਮਾਲਾ। ਚਾਚੀ, ਮਾਲਤੀ ਨੇ ਲੰਬੇਰੀ ਪਰ ਨੀਵੀਂ ਆਵਾਜ਼ ਵਿੱਚ ਕਿਹਾ। ਸਦਕੇ ਹੋ ਜਾਏ ਚਾਚੀ, ਮੇਰੀ ਰਾਣੀ ਬਚੜੀ, ਕਹਿੰਦਿਆਂ ਉਸਨੇ ਮਾਲਤੀ ਦਾ ਸਿਰ ਗੋਦ ਵਿੱਚ ਲੈ ਲਿਆ। ਚਾਚੀ, ਬਾਊ ਜੀ ਕਿੱਥੇ ਨੇ? ਸ਼ਾਇਦ ਕਹਿੰਦਿਆਂ ਮਾਲਤੀ ਨੂੰ ਖਿਆਲ ਆ ਗਿਆ ਕਿ ਉਹ ਕੋਈ ਸੁਪਨਾ ਵੇਖ ਕੇ ਜਾਗੀ ਹੈ। ਦਿਨ ਚੜ੍ਹਦੇ ਨੂੰ ਮੇਰੀ ਬੱਚੀ ਦਾ ਬਾਊ ਆ ਜਾਵੇਗਾ, ਸਲੀਮਾ ਨੇ ਉਸ ਦਾ ਮੱਥਾ ਚੁੰਮ ਕੇ ਕਿਹਾ। ਤੇ ਚਾਚਾ ਕਿੱਥੇ ਹੈ? ਉਹ ਵੇਖਾਂ ਬਾਹਰ ਸੁੱਤਾ ਹੋਇਆ, ਕਹਿ ਕੇ ਸਲੀਮਾ ਨੇ ਬਾਹਰ ਤੱਕਿਆ। ਕਮਰ ਅੰਦਰ ਆ ਰਿਹਾ ਸੀ। ਸ਼ਾਇਦ ਮਾਲਤੀ ਦੀ ਆਵਾਜ਼ ਸੁਣ ਕੇ ਉਹ ਜਾਗ ਪਿਆ ਸੀ। ਐ ਵੇਖਾਂ ਮੇਰੀ ਐ ਵੇਖਾਂ ਮੈਂ ਆਪਣੀ ਬੱਚੀ ਕੋਲ ਖਲਾ ਹਾਂ। ਕਮਰ ਨੇ ਸਾਰੇ ਜ਼ੋਰ ਨਾਲ ਆਪਣੀ ਤਕਲੀਫ ਨੂੰ ਮਾਲਤੀ ਪਾਸੋਂ ਲੁਕਾਉਣ ਦਾ ਯਤਨ ਕਰਦਿਆਂ ਕਿਹਾ। ਚਾਚਾ ਮੇਰੇ ਕੋਲ ਆ, ਕਹਿ ਕੇ ਮਾਲਤੀ ਨੇ ਉਸ ਵੱਲ ਤੱਕਿਆ ਤੇ ਫਿਰ ਬੋਲੀ, ਚਾਚਾ ਬਾਊ ਜੀ ਨਹੀਂ ਆਉਣਗੇ? ਸਲੀਮਾ ਪਾਸੋਂ ਮਾਲਤੀ ਦਾ ਸਿਰ ਆਪਣੇ ਗੋਡਿਆਂ ਤੇ ਰੱਖ ਕੇ ਉਸ ਦੇ ਸਿਰ ਤੇ ਹੱਥ ਫੇਰਦਾ ਹੋਇਆ ਕਮਰ ਬੋਲਿਆ, ਪੁੱਤ ਘਾਬਰ ਨਾ, ਤੇਰਾ ਬਾਊ ਛੇਤੀ ਆ ਜਾਏਗਾ। ਚਾਚਾ ਉਹ ਕਿੱਥੇ ਹੋਣਗੇ, ਜੇਲ੍ਹ ਵਿੱਚ? ਮਾਲਤੀ ਨੇ ਅੱਖਾਂ ਭਰ ਕੇ ਕਿਹਾ। ਕਮਰ ਇਸ ਦਾ ਉੱਤਰ ਕੁਝ ਨਾ ਦੇ ਸਕਿਆ। ਉਸ ਦਾ ਗਲਾ ਭਰ ਆਇਆ।
ਸੌਂ ਜਾ ਧੀਏ, ਗਮ ਨਾ ਕਰ, ਅੱਲਾ ਭਲੀ ਕਰੇਗਾ, ਲੇਟ ਜਾ ਚੰਗੀ ਤਰ੍ਹਾਂ। ਕਹਿ ਕੇ ਕਮਰ ਸਲੀਮਾ ਨੂੰ ਕਹਿਣ ਲੱਗਾ, ਬੰਦੀਏ ਖੁਦਾ ਦੀਏ, ਜਾ ਰਤਾ ਬਾਹਰ ਮੰਜੇ ਤੇ ਪੈ ਕੇ ਤੂੰ ਵੀ ਲੱਕ ਸਿੱਧਾ ਕਰ ਲੈ, ਰਾਤ ਦੇ ਤਿੰਨ ਪਹਿਰ ਬੈਠਿਆਂ ਕੱਢ ਛੱਡੇ ਈ। ਜੇ ਤੂੰ ਵੀ ਪੈ ਗਈਓ ਤਾਂ ਕੁੜੀ ਦੀ ਖਬਰ ਸੁਰਤ ਕੌਣ ਰੱਖੇਗਾ? ਤੇ ਹਿਟਕੋਰੇ ਨਾਲ ਸਲੀਮਾ ਦੇ ਮੂੰਹੋਂ ਨਿਕਲ ਗਿਆ, ਕੁੜੀ ਕਿਸ ਰਹਿਣ ਦੇਣੀ ਏ ਸਾਡੇ ਬੇਨਸੀਬਿਆਂ ਕੋਲ, ਫੋਟ ਕਮਲੀ ਨਾ ਹੋਵੇ ਤੇ। ਬੱਕੜਵਾ ਕਰਨ ਡਈ ਹੋਈ ਏ। ਕਮਰ ਨੇ ਉਸ ਨੂੰ ਅੱਖ ਦੇ ਇਸ਼ਾਰੇ ਨਾਲ ਸਮਝਾਇਆ ਕਿ ਮਾਲਤੀ ਦੇ ਸਾਹਮਣੇ ਇਸ ਮਜਮੂਨ ਨੂੰ ਨਾ ਛੇੜੇ, ਪਰ ਮਾਲਤੀ ਦੇ ਮੋਹ ਵਿੱਚ ਪਾਗਲ ਹੋਈ ਸਲੀਮਾ ਨੂੰ ਕੁਝ ਸੁਣਾਈ ਨਾ ਦਿੱਤਾ। ਉਸ ਦਾ ਰਾਤ ਤੋਂ ਰੋਕ ਰੱਖਿਆ ਸਬਰ ਉਛਲ ਪਿਆ ਤੇ ਨੀ ਮੇਰੀਏ ਬੱਚੀਏ, ਨਾ ਜਾਈਂ ਮੈਨੂੰ ਛੱਡ ਕੇ, ਕਹਿੰਦੀ ਹੋਈ ਉਹ ਮਾਲਤੀ ਦੇ ਨਾਲ ਲਿਪਟ ਗਈ। ਮਾਲਤੀ ਨੂੰ ਇਸ ਸਾਰੀ ਗੱਲ ਕੱਥ ਤੇ ਇਸ ਤਰ੍ਹਾਂ ਸਲੀਮਾ ਦੇ ਫਾਵੀ ਹੋਣ ਦੀ ਕੋਈ ਸਮਝ ਨਾ ਆਈ। ਉਹ ਆਪਣੇ ਕਮਜ਼ੋਰ ਹੱਥਾਂ ਨਾਲ ਸਲੀਮਾ ਦੇ ਅੱਥਰੂ ਪੂੰਝਦੀ ਹੋਈ ਬੋਲੀ, ਮੈਂ ਕਿੱਥੇ ਜਾਣਾ ਏ ਚਾਚੀ ਤੈਨੂੰ ਛੱਡ ਕੇ, ਭਾਵੇਂ ਕੋਈ ਵੱਢ ਸੁੱਟੇ ਮੈਂ ਤੈਨੂੰ ਛੱਡ ਕੇ ਕਦੇ ਨਾ ਜਾਵਾਂ। ਤੂੰ ਤੇ ਨਹੀਂ ਜਾਣਾ, ਪਰ ਬੇਗਾਨੇ ਪੁੱਤਰਾਂ ਨੇ। ਉਹ ਚੁੱਪ ਹੋ ਗਈ। ਸਲੀਮਾ ਦੇ ਗੱਲ ਕਰਦਿਆਂ ਚੁੱਪ ਹੋ ਜਾਣ ਨੇ ਮਾਲਤੀ ਨੂੰ ਤੌਖਲੇ ਵਿੱਚ ਪਾ ਦਿੱਤਾ। ਉਸ ਦੇ ਘੜੀ ਮੁੜੀ ਪੁੱਛਣ ਤੇ ਕਮਰ ਦੇ ਰੋਕਦਿਆਂ ਰੋਕਦਿਆਂ ਵੀ ਸਲੀਮਾ ਨੇ ਉਸ ਨੂੰ ਡਾਕਟਰ ਦੀ ਕਹੀ ਹੋਈ ਗੱਲ ਦੱਸ ਦਿੱਤੀ। ਮਾਲਤੀ ਕੁਝ ਵੀ ਸੋਚ ਨਾ ਸਕੀ, ਨਾ ਹੀ ਕੁਝ ਹੋਰ ਪੁੱਛ ਸਕੀ। ਉਹ ਰੋ ਰਹੀ ਸੀ। ਕਮਰ ਨੇ ਫਿਰ ਆਪਣੇ ਵਾਕਾਂ ਨੂੰ ਦੁਹਰਾਇਆ, ਪਰ ਸਲੀਮਾ ਨੇ ਇੱਕੋ ਗੱਲ ਕਹਿ ਕੇ ਉਸ ਨੂੰ ਨਿਰਉੱਤਰ ਕਰ ਦਿੱਤਾ, ਜਿਹੜੀਆਂ ਦੋ ਘੜੀਆਂ ਮੇਰੇ ਕੋਲ ਹੈਗੀ ਉਹ ਤੇ ਇਕੱਠਿਆ ਬਹਿ ਲੈਣ ਦੇ, ਕਿਤੇ ਮਰ ਤੇ ਨਹੀਂ ਚੱਲੀ ਮੈਂ, ਜਾ ਤੂੰ ਪੈ ਜਾ ਲੰਮਾ। ਕਮਰ ਫਿਰ ਕੁਝ ਨਾ ਬੋਲਿਆ। ਉਸ ਦਾ ਲੱਕ ਪੀੜ ਨਾਲ ਵਧੇਰੇ ਦੁਖ ਰਿਹਾ ਸੀ। ਟੁੱਟੇ ਦਿਲ ਨਾਲ ਆਪਣੇ ਮੰਜੇ ਤੇ ਜਾ ਲੰਮਾ ਪਿਆ। ਸੂਰਜ ਦੀ ਪਹਿਲੀ ਕਿਰਨ ਕਮਰ ਦੇ ਚਿਹਰੇ ਤੇ ਪਈ। ਉਹ ਉੱਠਿਆ। ਝੱਟ ਕੁ ਠੋਕਾ ਲਾ ਲੈਣ ਕਰਕੇ ਉਸ ਨੂੰ ਆਪਣੀ ਤਬੀਅਤ ਕੁਝ ਆਰਾਸਤੀ ਮਾਲੂਮ ਹੋ ਰਹੀ ਸੀ। ਪੀੜ ਵੀ ਕੁਝ ਕੱਸੀ ਸੀ। ਮਾਲਤੀ ਦੀ ਖਬਰ ਪੁੱਛਣ ਲਈ ਉਹ ਅੰਦਰ ਵੜਿਆ। ਦੋਵੇਂ ਸੁੱਤੀਆਂ ਹੋਈਆਂ ਸਨ। ਚੌਂ ਬਾਹਾਂ ਨੇ ਦੋਹਾਂ ਸ਼ਰੀਰਾਂ ਨੂੰ ਇਸ ਤਰ੍ਹਾਂ ਬੰਨ੍ਹਿਆ ਹੋਇਆ ਸੀ ਮਾਨੋ ਦੋਹਾਂ ਨੂੰ ਇੱਕ ਦੂਜੀ ਪਾਸੋਂ ਗੁਆਚ ਜਾਣ ਦਾ ਡਰ ਹੋਵੇ। ਗੱਲ ਨਾਲ ਗੱਲ ਤੇ ਹਿੱਕ ਨਾਲ ਹਿੱਕ ਜੋੜੀ ਉਹ ਗੂੜ੍ਹੀ ਨੀਂਦ ਦੇ ਸੁਪਨੇ ਲੈ ਰਹੀਆਂ ਸਨ, ਮੁੜ ਕੇ ਨਾ ਭਿੱਜੀਆਂ ਹੋਈਆਂ। ਕਮਰ ਨੇ ਸਹਿਜ ਨਾਲ ਮਾਲਤੀ ਦੀ ਬਾਂਹ ਵੇਖੀ। ਬੁਖਾਰ ਰਾਤ ਨਾਲੋਂ ਕੁਝ ਕੱਸਾ ਸੀ। ਦੋਹਾਂ ਪਿਆਰ ਵਿੱਚ ਪੰਘਰਦੀਆਂ ਰੂਹਾਂ ਦੇ ਸੁਆਦ ਵਿੱਚ ਗੁੱਟ ਚਿਹਰਿਆਂ ਨੂੰ ਤੱਕਦਿਆਂ ਉਸਨੇ ਚੋਖਾ ਚਿਰ ਬਿਤਾ ਦਿੱਤਾ। ਇਸ ਸਵਰਗੀ ਮਿਲਣੀ ਨੇ ਕੁਝ ਚਿਰ ਲਈ ਕਮਰ ਦੇ ਸਾਰੇ ਦੁੱਖ ਦੂਰ ਕਰ ਦਿੱਤੇ। ਬੇਖੁਦੀ ਦੇ ਮੰਡਲਾਂ ਵਿੱਚ ਉੱਡਣ ਲੱਗਾ, ਪਰ ਅਚਾਨਕ ਹੀ ਉਸ ਦੀ ਇਹ ਸੁੱਖ ਸਮਾਧੀ ਉਖੜ ਗਈ ਜਦ ਬਾਹਰੋਂ ਰੌਲੇ ਦੀ ਆਵਾਜ਼ ਉਸ ਦੇ ਕੰਨੀਂ ਪਈ, ਖਾਲੀ ਕਰੋ, ਝਟਪਟ ਖਾਲੀ ਕਰੋ ਸਭ ਕੋਠੜੀਆਂ ਇੱਕਦਮ। ਉਹ ਘਬਰਾ ਕੇ ਬਾਹਰ ਨਿਕਲਿਆ। ਹਵੇਲੀ ਵਿੱਚ ਕਾਵਾਂ ਰੌਲੀ ਮੱਚੀ ਹੋਈ ਸੀ। ਹਰ ਪਾਸੇ ਖਾਲੀ ਕਰੋ, ਖਾਲੀ ਕਰੋ ਦਾ ਸ਼ੋਰ ਸੁਣਾਈ ਦਿੰਦਾ ਸੀ। ਓ ਮੇਰੇ ਅੱਲਾ, ਹੁਣ ਕਿੱਥੇ ਜਾਈਏ? ਉਸ ਦੇ ਮੂੰਹੋਂ ਇੱਕ ਕਸ਼ਟ ਭਰੀ ਆਵਾਜ਼ ਨਿਕਲੀ। ਮਰਦਾਂ ਦੇ ਕਹਿੰਦਿਆਂ ਸੁਣਦਾ ਸੁਣਦਿਆਂ ਮਿੰਨਤਾਂ ਸਮਾਜ ਮਿੰਨਤਾਂ ਸਮਾਜਤਾਂ ਕਰਦਿਆਂ ਤੇ ਤੀਵੀਆਂ ਬਾਲਾਂ ਦੇ ਰੋਂਦਿਆਂ ਕੁਰਲਾਂਦਿਆਂ ਰਾਏ ਸਾਹਿਬ ਦੇ ਆਦਮੀਆਂ ਨੇ ਦਬਾ ਦਬ ਕੋਠੜੀਆਂ ਵਿੱਚੋਂ ਅਸਬਾਬ ਕੱਢ-ਕੱਢ ਕੇ ਬਾਹਰ ਸੁੱਟਣਾ ਸ਼ੁਰੂ ਕਰ ਦਿੱਤਾ। ਅਸਬਾਬ ਕੱਢਣ ਵਾਲੇ ਤੀਹ ਚਾਲੀ ਆਦਮੀ ਸਨ ਤੇ ਇੰਨੀਆਂ ਹੀ ਕੋਠੜੀਆਂ। ਫਿਰ ਗਰੀਬਾਂ ਦੇ ਘਰੀਂ ਅਸਬਾਬ ਹੀ ਕਿੰਨਾ ਕੁ ਹੁੰਦਾ ਹੈ ਕਿ ਇੱਕ ਇੱਕ ਆਦਮੀ ਨੂੰ ਇੱਕ ਇੱਕ ਕੋਠੜੀ ਵਿਹਲੀ ਕਰਦਿਆਂ ਬਹੁਤਾ ਚਿਰ ਲੱਗਦਾ। ਕਮਰ ਨੇ ਅੰਦਰ ਜਾ ਕੇ ਸਲੀਮਾ ਨੂੰ ਜਗਾਇਆ। ਮਾਲਤੀ ਨੂੰ ਸਲੀਮਾ ਨੇ ਚੁੱਕ ਲਿਆ ਤੇ ਕਮਰ ਨੇ ਉਸਦਾ ਮੰਜਾ ਚੁੱਕ ਕੇ ਬਾਹਰ ਖੁੱਲ੍ਹੇ ਆਕਾਸ਼ ਥੱਲੇ ਲਿਆ ਡਾਹਿਆ। ਕੱਪੜਾ ਵਿਛਾ ਕੇ ਉਸ ਨੂੰ ਲਟਾ ਦਿੱਤਾ ਗਿਆ। ਦੋਵੇਂ ਅੱਖਾਂ ਟੱਡੀ ਸਭ ਕੁਝ ਵੇਖ ਰਹੀਆਂ ਸਨ। ਕਮਰ ਵਿਹੜੇ ਦੇ ਉਸ ਹਿੱਸੇ ਵਿੱਚ ਚਲਾ ਗਿਆ ਜਿੱਥੇ ਕੁਝ ਮਜ਼ਦੂਰ ਰਾਏ ਸਾਹਿਬ ਦੇ ਆਦਮੀਆਂ ਨਾਲ ਖੈਬੜ ਰਹੇ ਸਨ। ਜਾ ਕੇ ਉਸਨੇ ਸਭ ਨੂੰ ਚੁੱਪ ਤੇ ਸ਼ਾਂਤ ਰਹਿਣ ਦੀ ਚੇਤਾਵਨੀ ਕੀਤੀ ਤੇ ਜੋਸ਼ ਭਰੀ ਆਵਾਜ਼ ਵਿੱਚ ਬੋਲਿਆ, ਘਾਬਰਦੇ ਕਿਉਂ ਜੇ? ਕਰ ਲੈਣ ਦਿਓ, ਕਰ ਲੈਣ ਦਿਓ ਜੋ ਕਰਦੇ ਨੇ। ਅੱਲਾ ਨੂੰ ਜੇ ਸਾਡਾ ਇਸ ਜਹਾਨ ਵਿੱਚ ਰਹਿਣਾ ਨਹੀਂ ਭਾਉਂਦਾ ਤਾਂ ਤੁਸੀਂ ਬਦੋ-ਬਦੀ ਰਹੋਗੇ। ਉਹਨੂੰ ਸਭ ਤੌਫੀਕਾਂ ਨੇ, ਉਹਦੀ ਆਸ ਰੱਖੋ, ਵੇਖੀ ਚਲੋ ਜੋ ਹੁੰਦਾ ਏ। ਫਿਰ ਕਿਸੇ ਹੂਲ ਹੁੱਜਤ ਨਾ ਕੀਤੀ। ਥੋੜ੍ਹੀ ਦੇਰ ਬਾਅਦ ਸਭ ਕੋਠੜੀਆਂ ਵਿਹਲੀਆਂ ਹੋ ਗਈਆਂ। ਹਰ ਇੱਕ ਕੋਠੜੀ ਨੂੰ ਇੱਕ ਇੱਕ ਜੰਦਰਾ ਮਾਰਿਆ ਗਿਆ ਤੇ ਰਾਏ ਸਾਹਿਬ ਦੇ ਆਦਮੀ ਜਿੱਧਰੋਂ ਆਏ ਸਨ ਆਪਣਾ ਕੰਮ ਖਤਮ ਕਰਕੇ ਮੁੜ ਗਏ। ਨਿਕੰਮੀਆਂ ਗੋਦੜੀਆਂ, ਮਿੱਟੀ ਦੇ ਭਾਂਡਿਆਂ, ਉਖੜੇ ਪੁਖੜੇ ਮੰਜਿਆਂ ਤੇ ਹੋਰ ਇਹੋ ਜਿਹੇ ਨਿੱਕੜ ਸੁੱਕੜ ਨਾਲ ਵਿਹੜਾ ਭਰਿਆ ਗਿਆ। ਮਜ਼ਦੂਰ ਉਹਨਾਂ ਦੀਆਂ ਤੀਵੀਆਂ ਤੇ ਬਾਲ ਬੱਚੇ ਇੱਕ ਪਾਸੇ ਵਿਸਮਾਦ ਭਰੀਆਂ ਨਜ਼ਰਾਂ ਨਾਲ ਇਹ ਕਾਰਾ ਵੇਖ ਰਹੇ ਸਨ। ਅੰਕ ਪੰਦਰਵਾਂ। ਬਲਦੇਵ ਦੇ ਗੁਣ, ਕਰਮ ਤੇ ਸੁਭਾਅ ਦਾ ਟਾਕਰਾ ਜੇ ਰਾਏ ਸਾਹਿਬ ਨਾਲ ਕੀਤਾ ਜਾਵੇ ਤਾਂ ਜ਼ਮੀਨ ਅਸਮਾਨ ਦਾ ਫਰਕ ਜਾਪੇਗਾ। ਇਸ ਦਾ ਕਾਰਨ ਸ਼ਾਇਦ ਇਹ ਹੋਵੇ ਕਿ ਬਲਦੇਵ ਦੇ ਜੀਵਨ ਦੇ ਇਸ ਦਾ ਕਾਰਨ ਸ਼ਾਇਦ ਇਹ ਹੋਵੇ ਕਿ ਬਲਦੇਵ ਦੇ ਜੀਵਨ ਨੇ ਸਾਰੇ ਦਾ ਸਾਰਾ ਅਸਰ ਆਪਣੀ ਮਾਂ ਕੋਲੋਂ ਗ੍ਰਹਿਣ ਕੀਤਾ ਹੈ। ਪਾਰਵਤੀ ਪੁਰਾਣੇ ਖਿਆਲਾਂ ਦੀ ਤੀਵੀਂ ਹੋਣ ਕਰਕੇ ਭਾਵੇਂ ਨਵੀਂ ਰੌਸ਼ਨੀ ਵਿੱਚ ਬਹੁਤੀ ਭਿੱਜ ਨਹੀਂ ਸਕੀ, ਤਾਂ ਵੀ ਉਸਨੇ ਪਤੀ ਦੇ ਵਿਰੁੱਧ ਆਪਣੀ ਜ਼ੁਬਾਨ ਤੇ ਕਦੇ ਸ਼ਿਕਵੇ ਦਾ ਜ਼ਿਕਰ ਕਦੇ ਸ਼ਿਕਵੇ ਦਾ ਸ਼ਬਦ ਨਹੀਂ ਆਉਣ ਦਿੱਤਾ। ਉਸਨੇ ਆਪਣੇ ਜੀਵਨ ਦਾ ਇੱਕਮਾਤਰ ਉਦੇਸ਼ ਸਮਝ ਲਿਆ ਹੈ ਪਤੀ ਭਗਤੀ। ਭਾਵੇਂ ਇਸ ਅੱਤ ਦਰਜੇ ਦੀ ਪਤੀ ਭਗਤੀ ਨੇ ਉਸਦੀ ਆਪਣੀ ਜ਼ਿੰਦਗੀ ਕੰਡਿਆਂ ਦੀ ਸੇਜ ਬਣਾ ਰੱਖੀ ਹੈ। ਪਤਨੀ ਵੱਲੋਂ ਹਰ ਤਰ੍ਹਾਂ ਦੀਆਂ ਖੁੱਲ੍ਹੀਆਂ ਵਾਂਗਾਂ ਹੋਣ ਕਰਕੇ ਰਾਏ ਸਾਹਿਬ ਐਸ਼ ਪ੍ਰਸਤੀ ਦੇ ਹੜ੍ਹ ਵਿੱਚ ਦਿਨੋਂ ਦਿਨ ਤੇਜ਼ੀ ਨਾਲ ਵਹਿੰਦੇ ਜਾ ਰਹੇ ਸਨ, ਤਾਂ ਵੀ ਪਾਰਵਤੀ ਦੀ ਸੰਤੁਸ਼ਟਤਾ ਵਿੱਚ ਕੋਈ ਐਡਾ ਫਰਕ ਨਹੀਂ ਆਇਆ। ਉਹ ਉਹਨਾਂ ਤੀਵੀਆਂ ਵਿੱਚੋਂ ਹੈ ਜਿਹੜੀਆਂ ਪਤੀ ਦੇ ਹਰ ਯੋਗ ਅਯੋਗ ਹੁਕਮ ਨੂੰ ਰੱਬੀ ਹੁਕਮ ਸਮਝ ਕੇ ਮੰਨਦੀਆਂ ਤੇ ਕਮਾਉਂਦੀਆਂ ਹਨ। ਪਾਰਵਤੀ ਦੇ ਸੁਭਾਅ ਦੀ ਕੋਮਲਤਾ, ਜ਼ਬਾਨ ਦੀ ਮਿਠਾਸ ਤੇ ਵਰਤੋਂ ਦੀ ਉਦਾਰਤਾ ਨੇ ਘਰ ਦੇ ਨੌਕਰਾਂ ਨੂੰ ਛੱਡ ਕੇ ਜਾਨਵਰਾਂ ਤੱਕ ਨੂੰ ਮੰਤਰਮੁਗਧ ਕੀਤਾ ਹੋਇਆ ਹੈ। ਉਸ ਦੇ ਅਸਰਾਂ ਤੋਂ ਜੇ ਕੋਈ ਅਣਭਿੱਜ ਹੈ ਤਾਂ ਕੇਵਲ ਉਸ ਦਾ ਪਤੀ ਦੇਵਤਾ, ਜਿਹੜਾ ਹਰ ਵੇਲੇ ਓਲਡ ਫੈਸ਼ਨਡ ਵਾਈਫ ਤੇ ਅਨਕਲਚਰਡ ਆਖ ਆਖ ਕੇ ਉਹਦਾ ਤਿਰਸਕਾਰ ਕਰਦਾ ਹੈ। ਪੁਰਾਣੇ ਖਿਆਲਾਂ ਦੀ ਹੋਣ ਤੇ ਵੀ ਪਾਰਵਤੀ ਨੇ ਕਦੇ ਆਪਣੀ ਕਿਸੇ ਪੁਰਾਤਨਤਾ ਉੱਤੇ ਕਦੀ ਹੱਠ ਨਹੀਂ ਕੀਤਾ, ਨਾ ਹੀ ਕਦੇ ਨਵੀਨਤਾ ਤੋਂ ਨੱਕ ਚਾੜ੍ਹਿਆ ਹੈ। ਉਸ ਨੇ ਆਪਣੀਆਂ ਸਾਰੀਆਂ ਆਦਤਾਂ, ਮਰਜ਼ੀਆਂ ਤੇ ਲੋੜਾਂ ਪਤੀ ਨਾਲ ਅਭੇਦ ਕਰ ਛੱਡੀਆਂ ਨੇ, ਪਰ ਇਹਨਾਂ ਕਰਕੇ ਵੀ ਉਹ ਪਤੀ ਦੇ ਉਡਾਰੂ ਤੇ ਤਮਾਸ਼ਬੀਨ ਸੁਭਾਅ ਨੂੰ ਫੜ ਨਹੀਂ ਸਕੀ।
ਪਾਰਵਤੀ ਦੀ ਉਮਰ ਇਸ ਵੇਲੇ ਚਾਲੀਆਂ ਤੋਂ ਕੁਝ ਉੱਪਰ ਹੀ ਹੋਵੇਗੀ, ਪਰ ਉਸ ਦੇ ਕਿਸੇ ਅੰਗ ਉੱਤੇ ਹਾਲੇ ਤੀਕ ਅਧਗੜਪੁਣੇ ਦਾ ਕੋਈ ਚਿੰਨ੍ਹ ਦਿਖਾਈ ਨਹੀਂ ਦਿੰਦਾ। ਉਸ ਦੇ ਸਰੀਰ ਵਿੱਚ ਹਜੇ ਤੀਕ ਜਵਾਨੀ ਦਾ ਨਿਖਾਰ ਹੈ। ਉਸ ਦੇ ਚਿਹਰੇ ਦਾ ਰੰਗ ਤਪੇ ਹੋਏ ਸੋਨੇ ਵਰਗਾ ਤੇ ਉਸ ਦੀ ਮੁਸਕਰਾਹਟ ਵਿੱਚੋਂ ਦਇਆ, ਪਿਆਰ ਤੇ ਤਿਆਗ ਦੇ ਭਾਵ ਡੁੱਲ-ਡੁੱਲ ਪੈਂਦੇ ਹਨ। ਉਸ ਦਾ ਪਤੀ ਕਿਉਂਕਿ ਆਮ ਤੌਰ ਤੇ ਰੋਗੀ ਤੇ ਬੇਚੈਨ ਰਹਿੰਦਾ ਹੈ, ਇਸ ਲਈ ਉਹ ਹਰ ਵੇਲੇ ਉਸ ਦੀ ਸੇਵਾ ਵਿੱਚ ਲੱਗੀ ਰਹਿੰਦੀ ਹੈ, ਭਾਵੇਂ ਕਿ ਪਤੀ ਵੱਲੋਂ ਇਸ ਦੇ ਬਦਲੇ ਉਹਨੂੰ ਉਪੇਖਿਆ ਤੋਂ ਵੱਧ ਕਦੇ ਕੁਝ ਨਹੀਂ ਮਿਲਿਆ। ਪਰ ਉਦੋਂ ਪਾਰਵਤੀ ਦੇ ਸਬਰ ਦਾ ਪਿਆਲਾ ਛਲਕ ਪੈਂਦਾ ਹੈ ਜਦੋਂ ਉਹ ਆਪਣੇ ਪਤੀ ਦੇ ਹੱਥੋਂ ਨੌਕਰਾਂ ਦੀ ਬੇਇੱਜ਼ਤੀ ਹੁੰਦੀ ਵੇਖਦੀ ਹੈ। ਖਿਆਲ ਪੈਦਾ ਹੁੰਦਾ ਹੈ ਕਿ ਉਹ ਨੌਕਰ ਵੀ ਅਜੀਬ ਮਿੱਟੀ ਦੇ ਘੜੇ ਹੋਣਗੇ ਜਿਹੜੇ ਆਪਣੇ ਮਾਲਕ ਦੀ ਹਰ ਵੇਲੇ ਦੀ ਝਾੜ ਝੰਬ ਤੇ ਮਾਰ-ਕੁੱਟ ਤੋਂ ਨਹੀਂ ਹੁੱਸੜਦੇ। ਪਰ ਇਸ ਦਾ ਕਾਰਨ ਵੀ ਪਾਰਵਤੀ ਹੈ। ਮਾਲਕ ਪਾਸੋਂ ਤਿਰਸਕਾਰੇ ਹੋਏ ਨੌਕਰਾਂ ਨੂੰ ਮਾਲਕਨ ਪਾਸੋਂ ਹਮਦਰਦੀ ਤੇ ਪਿਆਰ ਵਿੱਚ ਡੁੱਬੇ ਹੋਏ ਦੋ ਚਾਰ ਸ਼ਬਦਾਂ ਦੀ ਪ੍ਰਾਪਤੀ ਉਹਨਾਂ ਦੇ ਦਿਲ ਤੇ ਸਰੀਰ ਦੀ ਸਾਰੀ ਪੀੜ ਖਿੱਚ ਲੈਂਦੀ ਹੈ। ਉਹ ਨਵੇਂ ਨਰੋਏ ਹੋ ਕੇ ਫਿਰ ਉਸੇ ਉਤਸ਼ਾਹ ਨਾਲ ਕੰਮ ਧੰਦੇ ਲੱਗ ਪੈਂਦੇ ਹਨ। ਪਾਰਵਤੀ ਦਾ ਕੱਦ ਕੁਝ ਮਧਰਾ ਤੇ ਸਰੀਰ ਭਰਵਾਂ ਹੈ, ਪਰ ਢੁਕਿਆ ਤੇ ਗੁੰਦਵਾ ਗੰਢਵਾਂ। ਉਸ ਦੇ ਚੌੜੇ ਮੱਥੇ ਉੱਤੇ ਹਰ ਵੇਲੇ ਕੋਈ ਲਿਸ਼ਕ ਰਹਿੰਦੀ ਹੈ। ਉਸ ਦਾ ਹਰ ਬੋਲ ਥੋੜ੍ਹੀ ਜਿਹੀ ਮੁਸਕਰਾਹਟ ਨਾਲ ਜ਼ਬਾਨੋਂ ਨਿਕਲਦਾ ਹੈ। ਉਸ ਦੀ ਤੋਰ ਵਿੱਚ ਇੱਕ ਖਾਸ ਤਰ੍ਹਾਂ ਦੀ ਲਚਕ ਹੈ। ਉਸ ਦੇ ਹਰ ਕਦਮ ਤੇ ਹਰ ਅੱਖ ਫਰਕੇ ਵਿੱਚੋਂ ਬਜ਼ੁਰਗੀ ਟਪਕਦੀ ਹੈ। ਇਸੇ ਕੁੱਖ ਦਾ ਪੁੱਤਰ ਰਤਨ ਹੈ ਬਲਦੇਵ। ਕੱਦ ਨੂੰ ਛੱਡ ਕੇ ਬਾਕੀ ਸਭ ਕੁਝ ਬਲਦੇਵ ਨੇ ਆਪਣੀ ਮਾਂ ਪਾਸੋਂ ਹੀ ਲਿਆ ਮਾਲੂਮ ਹੁੰਦਾ ਹੈ। ਉੱਚਾ ਲੰਮਾ ਤੇ ਫੁਰਤੀਲਾ ਗੱਭਰੂ, ਚਿਹਰੇ ਮੋਹਰੇ ਤੇ ਆਦਤਾਂ ਖਸਲ ਖਸਲਤਾਂ ਵੱਲੋਂ ਪਾਰਵਤੀ ਦੀ ਦੂਸਰੀ ਮੂਰਤ। ਪਰ ਇੰਨਾ ਕੁ ਫਰਕ ਜ਼ਰੂਰ ਹੈ ਕਿ ਉਹ ਕੁਝ ਵਧੇਰੇ ਗੰਭੀਰ ਹੈ। ਹਰ ਗੱਲ ਨੂੰ ਸੋਚਦਾ, ਪੜਚੋਲਦਾ ਤੇ ਉਸ ਦੇ ਨਤੀਜਿਆਂ ਤੇ ਪਹੁੰਚਣ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਬਲਦੇਵ ਆਪਣੇ ਮਾਪਿਆਂ ਦੀ ਇੱਕੋ ਇੱਕ ਸੰਤਾਨ ਹੈ। ਸੁੱਖਾਂ ਦੇ ਪੰਘੂੜਿਆਂ ਝੂਟਦਿਆਂ ਤੇ ਨੌਕਰਾਂ ਚਾਕਰਾਂ ਦੇ ਹੱਥਾਂ ਦੀਆਂ ਛਾਵਾਂ ਹੇਠ ਖੇਡਦਿਆਂ ਉਸਨੇ ਆਪਣੀ ਉਮਰ ਦੇ ਵੀਹ ਬਾਈ ਵਰ੍ਹੇ ਬਿਤਾਏ ਹਨ ਤੇ ਜਾਂ ਫਿਰ ਸਕੂਲ ਕਾਲਜ ਦੀਆਂ ਕਿਤਾਬਾਂ ਨਾਲ ਉਸਦਾ ਵਾਹ ਪਿਆ ਹੈ। ਪਰ ਹੈਰਾਨੀ ਦੀ ਗੱਲ ਹੈ ਕਿ ਇਸ ਅਮੀਰਾਂ ਦੀ ਦੁਨੀਆ ਵਿੱਚ ਪਲੇ ਸੰਭਲੇ ਬਲਦੇਵ ਵਿੱਚ ਗਰੀਬਾਂ ਵਾਲੀ ਆਦਤ ਕਿੱਥੋਂ ਆ ਗਈ? ਉਸ ਨੂੰ ਆਪਣੇ ਕੋਰਸ ਦੀਆਂ ਕਿਤਾਬਾਂ ਦੇ ਉਹ ਚੈਪਟਰ ਜਿਨ੍ਹਾਂ ਵਿੱਚ ਕਿਸੇ ਦੁਖੀ ਮਜਲੂਮ ਦੀ ਦਰਦ ਵਿਥਿਆ ਹੁੰਦੀ ਸਮੁੱਚੇ ਜ਼ਬਾਨੀ ਯਾਦ ਹੋ ਗਏ ਸਨ। ਕਈਆਂ ਦਿਨਾਂ ਤੋਂ ਬਲਦੇਵ ਦੀ ਤਬੀਅਤ ਬੜੀ ਪਰੇਸ਼ਾਨ ਰਹਿੰਦੀ ਹੈ। ਉਹ ਜਿਉਂ-ਜਿਉਂ ਰਾਏ ਸਾਹਿਬ ਦੇ ਕਾਰੇ ਤੇ ਆਪਣੀ ਮਿਲ ਦੇ ਮਜ਼ਦੂਰਾਂ ਦੇ ਹਾਲਤ ਸੁਣਦਾ ਹੈ, ਉਸ ਦੇ ਸੀਨੇ ਵਿੱਚ ਬਰਛੀਆਂ ਵੱਜਦੀਆਂ ਹਨ, ਪਰ ਉਹ ਕੁਝ ਨਹੀਂ ਕਰ ਸਕਦਾ। ਉਹ ਉਸ ਉਹ ਉਸ ਮਾਂ ਦਾ ਪੁੱਤਰ ਹੈ ਜਿਸ ਨੇ ਵਿਆਹ ਦੇ ਦਿਨ ਤੋਂ ਲੈ ਕੇ ਅੱਜ ਤੀਕ ਆਪਣੇ ਪਤੀ ਅੱਗੇ ਜ਼ੁਬਾਨ ਨਹੀਂ ਖੋਲ੍ਹੀ। ਉਸ ਦੇ ਮਾਂ ਦਾ ਲਹੂ ਹੈ ਬਲਦੇਵ ਦੀਆਂ ਰਗਾਂ ਵਿੱਚ। ਉਹ ਸਭ ਕੁਝ ਵੇਖਦਾ, ਸਭ ਕੁਝ ਸੁਣਦਾ ਹੈ, ਪਰ ਸਭ ਕੁਝ ਸਹਿੰਦਾ ਹੈ। ਦੁਪਹਿਰਾਂ ਦੇ ਬਾਰਾਂ ਤੋਂ ਬਾਅਦ ਇੱਕ ਵੱਜ ਗਿਆ। ਰੋਟੀ ਦਾ ਵੇਲਾ ਬੀਤ ਚੁੱਕਾ ਹੈ, ਪਰ ਪਾਰਵਤੀ ਹਜੇ ਤੀਕ ਨਿਰਨੇ ਕਲੇਜੇ ਕੋਠੀ ਦੇ ਬਰਾਂਡੇ ਵਿੱਚ ਟਹਿਲ ਰਹੀ ਹੈ। ਘੜੀ ਮੁੜੀ ਉਸ ਦੀ ਨਜ਼ਰ ਬਾਹਰ ਸੜਕ ਵੱਲ ਜਾਂਦੀ ਹੈ। ਝੱਟ ਕੁ ਫਿਰ ਤੁਰ ਕੇ ਫਿਰ ਰਸੋਈ ਵੱਲ ਜਾਂਦੀ ਤੇ ਰਸੋਈਏ ਨੂੰ ਕਹਿੰਦੀ, ਚੁੱਲ੍ਹੇ ਵਿੱਚੋਂ ਅੱਗ ਨਾ ਬੁਝ ਜਾਵੇ, ਤੇ ਫਿਰ ਆਪਣੇ ਆਪ ਨਾਲ ਬੋਲਦੀ, ਕਿੱਥੇ ਚਲਾ ਗਿਆ ਏ ਅੱਜ? ਮੂੰਹ ਹਨੇਰੇ ਦਾ ਘਰੋਂ ਨਿਕਲਿਆ, ਨਾ ਰੋਟੀ ਨਾ ਪਾਣੀ। ਪਰ ਐਤਕੀ ਉਸ ਨੂੰ ਨਿਰਾਸ਼ ਨਾ ਮੁੜਨਾ ਪਿਆ। ਬਲਦੇਵ ਰਵਾਂ ਰਵੀਂ ਉਸੇ ਵੱਲ ਆ ਰਿਹਾ ਸੀ। ਕਦਮਾਂ ਵਿੱਚ ਕਾਹਲੀ, ਚਿਹਰੇ ਉੱਤੇ ਵਿਗਾਥ, ਤੇ ਅੱਖਾਂ ਸੇਜਲ। ਪਾਰਵਤੀ ਨੇ ਬਾਹਰੋਂ ਹੀ ਰਸੋਈਏ ਨੂੰ ਆਵਾਜ਼ ਦਿੱਤੀ, ਤਵਾ ਧਰ ਦੇ, ਮੈਂ ਆਈ। ਉਹ ਆਪਣੇ ਪਤੀ ਦੇ ਪੁੱਤਰ ਦੀ ਰੋਟੀ ਹੱਥੀਂ ਪਕਾਇਆ ਕਰਦੀ ਸੀ। ਪਾਰਵਤੀ ਦੇ ਉੱਤਰ ਵਿੱਚ ਦੋ ਆਵਾਜ਼ਾਂ ਇਕੱਠੀਆਂ ਆਈਆਂ, ਇੱਕ ਅੰਦਰੋਂ, ਅੱਛਾ ਜੀ ਧਰ ਦਿੱਤਾ ਏ, ਬਾਹਰੋਂ, ਮਾਤਾ ਜੀ ਮੇਰੇ ਲਈ ਰੋਟੀ ਨਾ ਪਕਾਣੀ, ਅੱਜ ਤਬੀਅਤ ਨਹੀਂ ਕਰਦੀ। ਬਾਹਰਲੀ ਆਵਾਜ਼ ਵਿੱਚ ਪਤਾ ਨਹੀਂ ਕੀ ਸੀ, ਕੁਝ ਭਰੀ ਹੋਈ, ਕੁਝ ਘਬਰਾਈ ਹੋਈ, ਕੁਝ ਥਰਕਦੀ ਆਵਾਜ਼। ਨਾਲੇ ਬਲਦੇਵ ਦੀਆਂ ਅੱਖਾਂ ਵੀ ਭਰੀਆਂ ਹੋਈਆਂ ਸਨ। ਉਹ ਜੋ ਕੁਝ ਬਾਹਰੋਂ ਸੁਣ ਆਇਆ ਸੀ, ਆਉਂਦਿਆਂ ਹੀ ਉਸਨੇ ਸੰਖੇਪ ਵਿੱਚ ਮਾਂ ਨੂੰ ਸੁਣਾ ਦਿੱਤਾ, ਪਰ ਮਾਂ ਇਸ ਤੋਂ ਪਹਿਲਾਂ ਹੀ ਸੁਣ ਚੁੱਕੀ ਸੀ। ਦੋਵੇਂ ਚੁੱਪ ਸਨ, ਬੇਵਸ ਤੇ ਬੰਨੇ ਹੋਏ, ਚਾਰੇ ਅੱਖਾਂ ਗਿੱਲੀਆਂ ਸਨ। ਮਾਤਾ ਜੀ, ਬਲਦੇਵ ਨੇ ਚੁੱਪ ਤੋੜੀ, ਮੈਂ ਪਾਪਾ ਜੀ ਨੂੰ ਮਿਲਣਾ ਚਾਹੁੰਦਾ ਹਾਂ। ਕਾਹਦੇ ਲਈ? ਉਸ ਦਾ ਮਤਲਬ ਸਮਝਦਿਆਂ ਹੋਇਆਂ ਵੀ ਮਾਂ ਨੇ ਇਹੋ ਪ੍ਰਸ਼ਨ ਕੀਤਾ। ਉਹਨਾਂ ਨੂੰ ਕੁਝ ਕਹਿਣਾ ਏ। ਨਾ ਪੁੱਤਰ, ਇਹ ਨਾ ਕਰੀਂ। ਮਾਤਾ ਜੀ, ਮੇਰੇ ਸਬਰ ਦੀ ਅੱਤ ਹੋ ਚੁੱਕੀ ਹੈ। ਜੇ ਹਜੇ ਵੀ ਜ਼ਬਾਨ ਬੰਦ ਰੱਖਣ ਲਈ ਮਜਬੂਰ ਕਰੋਗੇ ਤਾਂ ਮੇਰੀ ਜ਼ਿੰਦਗੀ ਖਤਰੇ ਵਿੱਚ ਸਮਝੋ। ਪੁੱਤਰ ਦੇ ਛੇਕੜਲੇ ਸ਼ਬਦਾਂ ਨੇ ਮਾਂ ਦਾ ਦਿਲ ਹਲੂਣ ਸੁੱਟਿਆ। ਪਰ ਪੁੱਤਰ, ਤੈਨੂੰ ਚੰਗਾ ਭਲਾ ਪਤਾ ਏ ਉਹਨਾਂ ਦੇ ਸੁਭਾਅ ਦਾ। ਉਹਨਾਂ ਅੱਗੇ ਕਦੀ ਕਿਸੇ ਦੀ ਮੰਨੀ ਏ? ਮਾਤਾ ਜੀ, ਮੰਨਣ ਭਾਵੇਂ ਨਾ ਮੰਨਣ, ਪਰ ਇੱਕ ਵਾਰ ਮੈਨੂੰ ਜਾ ਲੈਣ ਦਿਓ ਉਹਨਾਂ ਦੇ ਕਮਰੇ ਵਿੱਚ। ਮੈਂ ਉਹਨਾਂ ਦੇ ਪੈਰਾਂ ਤੇ ਡਿੱਗਾਂਗਾ। ਭਾਵੇਂ ਹਜੇ ਹਵੇਲੀ ਜਾ ਕੇ ਵੇਖਿਆ ਨਹੀਂ, ਪਰ ਜੋ ਕੁਝ ਸੁਣ ਕੇ ਆ ਰਿਹਾ ਵਾਂ ਬੜਾ ਦਰਦਨਾਕ ਹੈ। ਪਾਰਵਤੀ ਇਸ ਦੇ ਉੱਤਰ ਵਿੱਚ ਕੁਝ ਨਾ ਬੋਲੀ ਤੇ ਬਲਦੇਵ ਉੱਠ ਕੇ ਰਾਏ ਸਾਹਿਬ ਦੇ ਕਮਰੇ ਵੱਲ ਤੁਰ ਪਿਆ। ਅੰਕ ਸੋਲ੍ਹਵਾਂ। ਇਹ ਠੀਕ ਨਹੀਂ ਪਾਪਾ ਜੀ, ਉਹਨਾਂ ਵਿਚਾਰਿਆਂ ਤੇ ਰਹਿਮ ਕਰੋ। ਕੀ ਕਿਹਾ ਏ, ਰਹਿਮ ਕਰਾਂ? ਬਲਦੇਵ, ਖਬਰਦਾਰ ਜੇ ਉਹਨਾਂ ਲੋਕਾਂ ਦੇ ਮੁਤੱਲਕ ਇੱਕ ਲਫ਼ਜ਼ ਵੀ ਮੈਨੂੰ ਕਿਹਾ। ਪਾਪਾ ਜੀ, ਇਤਨਾ ਜ਼ੁਲਮ ਨਾ ਕਰੋ। ਨਲਾਇਕ, ਪਿਓ ਨੂੰ ਜ਼ਾਲਮ ਕਹਿੰਦਿਆਂ ਤੈਨੂੰ ਸ਼ਰਮ ਨਹੀਂ ਆਉਂਦੀ? ਦੂਰ ਹੋ ਜਾ ਮੇਰੀਆਂ ਅੱਖੀਆਂ ਤੋਂ। ਪਾਪਾ ਜੀ, ਪਾਪਾ ਜੀ, ਬਸ ਮੈਂ ਇਸ ਬਾਰੇ ਇੱਕ ਲਫ਼ਜ਼ ਵੀ ਨਹੀਂ ਸੁਣਨਾ ਚਾਹੁੰਦਾ। ਮੇਰੇ ਕੰਮਾਂ ਵਿੱਚ ਦਖਲ ਦੇਣ ਦਾ ਤੈਨੂੰ ਕੋਈ ਰਾਈਟ ਨਹੀਂ। ਬਲਦੇਵ ਨਿਰਾਸ਼ ਹੋ ਕੇ ਉੱਠ ਖੜੋਤਾ। ਇਸ ਵੇਲੇ ਉਸ ਦਾ ਵਾਲ-ਵਾਲ ਰੋ ਰਿਹਾ ਸੀ। ਵਿੱਚ-ਵਿੱਚ ਕ੍ਰੋਧ ਦੀ ਲਾਲੀ ਵੀ ਉਸ ਦੇ ਮੂੰਹ ਤੇ ਆ ਝਲਕਦੀ ਸੀ, ਪਰ ਪੂਰੀ ਕੋਸ਼ਿਸ਼ ਨਾਲ ਉਹ ਆਪਣੇ ਜਜ਼ਬੇ ਨੂੰ ਕਾਬੂ ਕਰਨ ਲੱਗ ਪੈਂਦਾ। ਉਹ ਨਿੰਮੋ ਝੂਣਾ ਹੋ ਕੇ ਰਾਏ ਸਾਹਿਬ ਦੇ ਕਮਰੇ ਚੋਂ ਬਾਹਰ ਨਿਕਲ ਆਇਆ। ਬਾਹਰ ਕੁਝ ਵਿੱਥ ਤੇ ਪਾਰਵਤੀ ਖੜੋਤੀ ਧੜਕਦੇ ਦਿਲ ਨਾਲ ਉਸ ਦੀ ਉਡੀਕ ਕਰ ਰਹੀ ਸੀ, ਸ਼ਾਇਦ ਪੁੱਛਣ ਲਈ ਕਿ ਰਾਏ ਸਾਹਿਬ ਨੇ ਕੀ ਉੱਤਰ ਦਿੱਤਾ ਹੈ। ਪਰ ਬਲਦੇਵ ਦਾ ਰੰਗ ਢੰਗ ਵੇਖ ਕੇ ਉਸ ਨੂੰ ਪੁੱਛਣ ਦੀ ਲੋੜ ਨਾ ਪਈ, ਬਿਨਾਂ ਪੁੱਛਿਆਂ ਹੀ ਸਭ ਸਮਝ ਗਈ। ਬਜਾਏ ਆਪਣੇ ਕਮਰੇ ਵੱਲ ਜਾਣ ਦੇ ਬਲਦੇਵ ਬਾਹਰ ਵੱਡੇ ਫਾਟਕ ਵੱਲ ਤੁਰ ਪਿਆ। ਪਾਰਵਤੀ ਚੁੱਪਚਾਪ ਉਸ ਦੇ ਮਗਰ ਮਗਰ ਜਾ ਰਹੀ ਸੀ। ਫਾਟਕ ਵਿੱਚ ਪਹੁੰਚ ਕੇ ਉਸਨੇ ਪਿਛਾਂਹ ਤੱਕਿਆ। ਮਾਤਾ ਜੀ, ਤੁਸੀਂ ਜਾਓ, ਮੈਂ ਆ ਜਾਵਾਂਗਾ। ਪਾਰਵਤੀ ਨੇ ਉੱਤਰ ਕੁਝ ਨਾ ਦਿੱਤਾ, ਕੇਵਲ ਡਰੀਆਂ ਅੱਖਾਂ ਚੁੱਕ ਕੇ ਉਸ ਵੱਲ ਤੱਕੀ। ਇਹਨਾਂ ਅੱਖਾਂ ਵਿੱਚ ਜਿਹੜਾ ਪ੍ਰਸ਼ਨ ਝਲਕ ਰਿਹਾ ਸੀ ਉਸ ਨੂੰ ਬਲਦੇਵ ਨੇ ਪੜ੍ਹ ਲਿਆ ਤੇ ਬੋਲਿਆ, ਮੈਂ ਆ ਕੇ ਰੋਟੀ ਖਾਵਾਂਗਾ, ਜਰਾ ਹਵੇਲੀ ਤੱਕ ਹੋ ਆਵਾਂ। ਤੇ ਬਿਨਾਂ ਹੋਰ ਕੋਈ ਗੱਲ ਕੀਤਿਆਂ ਉਹ ਬਾਹਰ ਨਿਕਲ ਗਿਆ।
ਪਾਰਵਤੀ ਬੁੱਤ ਬਣੀ ਤੱਕਦੀ ਰਹੀ। ਹਵੇਲੀ ਵਿੱਚ ਜਾ ਕੇ ਉਸਨੇ ਜਿਹੜਾ ਦ੍ਰਿਸ਼ ਵੇਖਿਆ, ਇਸ ਨਾਲ ਬਲਦੇਵ ਦਾ ਦਿਲ ਕੰਬ ਉੱਠਿਆ, ਰੌਂਗਟੇ ਖੜ੍ਹੇ ਹੋ ਗਏ ਤੇ ਕੁਝ ਗਰਮੀ ਇੰਨੀ ਸੀ ਕਿ ਅੰਦਰੀ ਬੈਠਿਆਂ ਨੂੰ ਵੀ ਭੁੰਨ ਰਹੀ ਸੀ। ਪਰ ਵਿਚਾਰੇ ਇਤਨੇ ਨਿਥਾਵੇਂ ਟੱਬਰ ਰੜੇ ਤੇ ਡੇਰੇ ਲਾਈ ਬੈਠੇ ਸਨ। ਕੋਈ ਕੰਧਾਂ ਦੀ ਓਟ ਲੱਭ ਰਿਹਾ ਸੀ, ਕੋਈ ਮੰਜੇ ਖੜ੍ਹੇ ਕਰਕੇ ਛਾਂ ਬਣਾ ਰਿਹਾ ਸੀ। ਰੁੱਖ ਬੂਟੇ ਦਾ ਤਾਂ ਉਂਝ ਹੀ ਹਵੇਲੀ ਵਿੱਚ ਨਾਂ ਨਹੀਂ ਸੀ। ਇੱਕ ਗੱਲ ਜਿਸਨੇ ਬਲਦੇਵ ਦੇ ਦਿਲ ਤੇ ਬਹੁਤਾ ਅਸਰ ਕੀਤਾ, ਇਹ ਸੀ ਹਵੇਲੀ ਵਿੱਚ ਇਸ ਵੇਲੇ ਤੀਵੀਆਂ ਸਨ ਤੇ ਜਾਂ ਬੱਚੇ। ਆਦਮੀ ਸਾਰੇ ਸਵੇਰ ਦੇ ਕਾਰਖਾਨੇ ਅੱਗੇ ਤਨਖਾਹਾਂ ਲਈ ਧਰਨਾ ਮਾਰੀ ਬੈਠੇ ਸਨ। ਘੱਟੇ ਵਿੱਚ ਰੁਲਦੇ ਅਸਬਾਬ, ਛਾਂ ਲਈ ਵਿਆਕੁਲ ਫਿਰਦੇ ਨੰਨ੍ਹੇ ਬੱਚੇ ਤੇ ਉੱਭੇ ਸਾਹ ਭਰਦੀਆਂ ਜਨਾਨੀਆਂ ਨੂੰ ਵੇਖ ਕੇ ਉਸ ਦਾ ਦਿਲ ਜਿਵੇਂ ਬੈਠ ਗਿਆ। ਜਨਾਨੀਆਂ ਵਿੱਚੋਂ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਰਾਏ ਸਾਹਿਬ ਦਾ ਪੁੱਤਰ ਹੈ। ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਤਾਂ ਖਬਰੇ ਸਾਰੀਆਂ ਇਕੱਠੀਆਂ ਹੋ ਕੇ ਉਸ ਨੂੰ ਘੇਰ ਲੈਂਦੀਆਂ ਤੇ ਉਸ ਦੇ ਸਾਹਮਣੇ ਸਿਰਾਂ ਦੇ ਕੱਪੜੇ ਲਾਹ ਕੇ ਪਿੱਟ-ਪਿੱਟ ਕੇ ਨੀਲੀਆਂ ਹੋ ਜਾਂਦੀਆਂ। ਬਲਦੇਵ ਨੇ ਇੱਕ ਸਿਰਿਓਂ ਹਵੇਲੀ ਦਾ ਚੱਕਰ ਲਾਣਾ ਸ਼ੁਰੂ ਕੀਤਾ। ਹਰ ਇੱਕ ਕੋਠੜੀ ਦੇ ਬੂਹੇ ਅੱਗੇ ਖਲੋ ਕੇ ਉਹ ਹਰ ਚੀਜ਼ ਨੂੰ ਗਹੁ ਨਾਲ ਵੇਖਦਾ, ਸੋਚਦਾ ਤੇ ਵਿੱਚ-ਵਿੱਚ ਠੰਡੇ ਸਾਹ ਭਰਦਾ ਅਗਾਂਹ ਤੁਰ ਪੈਂਦਾ। ਇਸੇ ਤੁਰ ਇਸੇ ਤਰ੍ਹਾਂ ਉਸਨੇ ਸੱਜੇ ਹੱਥ ਦੀ ਲਾਈਨ ਖਤਮ ਕੀਤੀ ਤੇ ਫਿਰ ਦੂਸਰੀ ਬਾਹੀ ਵੱਲ ਹੋ ਤੁਰਿਆ, ਜਿਹੜੀ ਵੱਡਾ ਦਰਵਾਜ਼ਾ ਵੜਦਿਆਂ ਸਿੱਧੀ ਸਾਹਮਣੇ ਪੈਂਦੀ ਸੀ। ਮਜ਼ਦੂਰਾਂ ਦੇ ਬਾਲ ਤ੍ਰੇਹ ਨਾਲ ਕੁਰਲਾ ਰਹੇ ਸਨ। ਨਲਕੇ ਦੁਆਲੇ ਭੀੜ ਲੱਗੀ ਹੋਈ ਸੀ। ਕਿਸੇ-ਕਿਸੇ ਵੇਲੇ ਉਸ ਦੀ ਹੱਥੀ ਦਾ ਕਾਬਲਾ ਨਿਕਲ ਕੇ ਭੁੰਜੇ ਡਿੱਗ ਪੈਂਦਾ ਤੇ ਉਸ ਨੂੰ ਫੇਰ ਅੜਾ ਜੁੜਾ ਕੇ ਮਜ਼ਦੂਰਾਂ ਦੀਆਂ ਤੀਵੀਆਂ ਗਿਣਨ ਲੱਗ ਪੈਂਦੀਆਂ। ਬਾਹਰ ਦੇ ਕਈ ਹਮਦਰਦ ਸੜਕ ਤੋਂ ਲੰਘਦੇ ਹੋਏ ਹਵੇਲੀ ਅੰਦਰ ਝਾਤੀਆਂ ਮਾਰ-ਮਾਰ ਕੇ ਦੁਖਦਾਈ ਨਜ਼ਾਰਾ ਵੇਖ ਰਹੇ ਸਨ। ਕੋਈ-ਕੋਈ ਅੰਦਰ ਵੀ ਲੰਘ ਆਉਂਦੇ ਤੇ ਕਿਸੇ-ਕਿਸੇ ਵੇਲੇ ਇਹਨਾਂ ਵੇਖਣ ਵਾਲਿਆਂ ਦਾ ਚੋਖਾ ਜਮਘਟਾ ਬਣ ਜਾਂਦਾ। ਕੋਠੜੀਆਂ ਅਗਾੜੀਓਂ ਲੰਘਦਾ ਲੰਘਦਾ ਬਲਦੇਵ ਇੱਕ ਥਾਂ ਠਠੰਬਰ ਕੇ ਖੜੋ ਗਿਆ। ਸ਼ਾਇਦ ਐਡਾ ਦਰਦਨਾਕ ਦ੍ਰਿਸ਼ ਉਸਨੇ ਪਹਿਲੀਆਂ ਕੋਠੜੀਆਂ ਵਿੱਚੋਂ ਕਿਸੇ ਵਿੱਚ ਨਹੀਂ ਸੀ ਵੇਖਿਆ। ਦੰਦ ਖੰਦ ਦੀ ਪਤਲੀ ਜਿਹੀ ਇੱਕ ਮੁਟਿਆਰ ਮੰਜੇ ਤੇ ਅੱਡੀਆਂ ਰਗੜ ਰਹੀ ਸੀ, ਜਿਸ ਦੇ ਗੋਰੇ ਚਿਹਰੇ ਉੱਤੇ ਕਾਲੀਆਂ ਲਿਟਾਂ ਬਿਖਰੀਆਂ ਹੋਈਆਂ ਸਨ। ਉਸ ਦੇ ਨਕਸ਼ ਵੇਖ ਕੇ ਬਲਦੇਵ ਨੂੰ ਜਾਪਿਆ ਜਿਵੇਂ ਕਿਸੇ ਸ਼ਹਿਜ਼ਾਦੀ ਨੇ ਇਹਨਾਂ ਗਰੀਬਾਂ ਵਿੱਚ ਆ ਉਤਾਰਾ ਕੀਤਾ ਹੋਵੇ। ਬੁਖਾਰ ਮਾਲਤੀ ਨੂੰ ਮੁੜ ਬੁਖਾਰ ਮਾਲਤੀ ਨੂੰ ਮੁੜ ਜ਼ੋਰ ਦਾ ਹੋ ਗਿਆ ਸੀ, ਜਿਸ ਦੀ ਅਸਹਿ ਤਕਲੀਫ ਨਾਲ ਉਹ ਝਟਪਟਾ ਰਹੀ ਸੀ। ਉਸ ਦੀ ਸਾਥਣ ਸਰ੍ਹਾਂਦੀ ਪੁਆਂਦੇ ਮੰਜੇ ਖੜ੍ਹੇ ਕਰਕੇ ਉਹਨਾਂ ਦੇ ਸਿਰ ਜੋੜ ਕੇ ਝੁੱਗੀ ਜਿਹੀ ਬਣਾਉਣ ਦਾ ਯਤਨ ਕਰ ਰਹੀ ਸੀ। ਬਲਦੇਵ ਜਰਾ ਹੋਰ ਮੰਜੇ ਦੇ ਨੇੜੇ ਹੋਇਆ ਤੇ ਸਲੀਮਾ ਨੂੰ ਪੁੱਛਣ ਲੱਗਾ, ਮਾਈ, ਇਸ ਲੜਕੀ ਨੂੰ ਕੀ ਤਕਲੀਫ ਹੈ? ਉਹ ਮੂੰਹ ਧਿਆਨ ਮੰਜੀਆਂ ਜੋੜਦੀ ਹੋਈ ਬੋਲੀ, ਵੇ ਵੀਰਾ, ਤਕਲੀਫਾਂ ਸਾਡੀਆਂ ਦਾ ਕੀ ਪੁੱਛਣਾ ਏ। ਰੋਣ ਡਏ ਹੋਏ ਆ ਉਸ ਢਿੱਡਲ ਦੀ ਜਾਨ ਨੂੰ। ਸਿਰ ਦਾ ਵੈਰੀ ਏਦਾਂ ਦਾ ਨਹੀਂ ਕਰਦਾ ਜਿੱਦਾਂ ਉਹਨੇ ਸਾਡੇ ਨਾਲ ਕੀਤੀ। ਕਿਆਮਤ ਦੀ ਗਰਮੀ ਵਿੱਚ ਘਰਾਂ ਚੋਂ ਕੱਢ ਦਿੱਤਾ ਸੂ, ਕਿਹੜੇ ਪਾਸੇ ਜਾਈਏ? ਪੈਸੇ ਪੱਲੇ ਨਹੀਂ ਜੂ ਹੋਰ ਕਿਤੇ ਜਾ ਸਿਰ ਲੁਕਾਂਦੇ। ਤਲਬਾਂ ਵੱਖਰੀਆਂ ਮਾਰ ਲਈਆਂ ਸੂ ਤੇ ਘਰੋਂ ਘਾਟੋ ਅਸੀਂ ਉੱਜੜ ਗਏ। ਆਪਣੀ ਤੇ ਭਲੀ ਪੁੱਛੀ ਸੀ, ਆ ਵੇਖ ਨਿਮਾਣੀ ਤਾਪ ਨਾਲ ਪਈ ਭੁੱਜਦੀ ਏ। ਪਿਓ ਇਹਦੇ ਨੂੰ ਫੜ ਕੇ ਲੈ ਗਏ ਨੇ ਸਿਪਾਹੀ। ਇਹ ਸ਼ੰਕਰ ਦੀ ਧੀ ਏ? ਬਲਦੇਵ ਨੇ ਸਿਰ ਤੋਂ ਪੈਰਾਂ ਤੀਕ ਪ੍ਰਭਾਵਿਤ ਹੋ ਕੇ ਪੁੱਛਿਆ।
ਹਾਹੋ ਵੀਰਾ, ਉਸਨੇ ਦੋਹਾਂ ਜੁੜੇ ਹੋਏ ਮੰਜਿਆਂ ਉੱਤੇ ਖੇਸ ਸੁੱਟਦਿਆਂ ਕਿਹਾ, ਵੀਰਾ ਤੈਨੂੰ ਕੁਝ ਹੈਗੀ ਏ ਸਮਝ ਤੇ ਵੇਖ ਸੂ ਖਾਂ ਕਿੰਨਾ ਕੁ ਤਾਪ ਹੋਵੇਗਾ। ਫਜ਼ਰੀ ਵੇਲੇ ਦਾ ਵਾਹਵਾ ਪਿੰਡਾ ਸੋਹਣਾ ਸਾ। ਬਲਦੇਵ ਨੇ ਰੋਗਨ ਦੀ ਵੀਣੀ ਨੂੰ ਹੱਥ ਲਾਇਆ। ਉਸ ਨੂੰ ਬੁਖਾਰ ਇੱਕ ਸੌ ਚਾਰ ਦਰਜੇ ਤੋਂ ਘੱਟ ਨਹੀਂ ਜਾਪਿਆ। ਉਸਨੇ ਫੇਰ ਪੁੱਛਿਆ, ਮਾਈ ਇਸ ਦਾ ਹੋਰ ਵੀ ਕੋਈ ਰਿਸ਼ਤੇਦਾਰ ਹੈ? ਅੱਲਾ ਬਾਝੋਂ ਕੋਈ ਨਹੀਂ ਸੂਵੇ ਵੀਰਾ ਇਸ ਗਰੀਬਣੀ ਦਾ। ਮਾਂ ਇਹਦੇ ਨਿੱਕੇ ਹੁੰਦਿਆਂ ਖੁਦਾ ਦੇ ਘਰ ਚਲੀ ਗਈ। ਪਿਓ ਨੇ ਵਕਤਾਂ ਨਾਲ ਪਾਲੀ ਸੀ, ਸੋ ਵੀ ਹਾਲੇ ਅੱਲਾ ਜਾਣੇ ਕੀ ਬਣੇਗੀ ਨਿਮਾਣੀ ਨਾਲ। ਸਾਡੇ ਨਾਲ ਮੁੱਢੋਂ ਲਾ ਤੋਂ ਈ ਹਿੱਤ ਪਿਆਰ ਸੀ ਇਹਨਾਂ ਦਾ। ਅੱਲਾ ਰੱਖੇ ਸੂ ਹਾਲ ਦੀ ਘੜੀ ਸਭੋ ਕੁਝ ਵਿਸਰਿਆ ਹੋਇਆ ਇਸ ਕੁੜੀ ਬਦਲੇ। ਤਾਈਏ ਜਾਣਾ ਜੇ ਰਮਾਨ ਆ ਜਾਵੇ। ਬਲਦੇਵ ਨੇ ਦਿਲ ਦੀ ਦਿਲ ਵਿੱਚ ਇਸ ਮੁਸਲਮਾਨ ਦੇਵੀ ਨੂੰ ਨਮਸਕਾਰ ਕੀਤੀ। ਇੱਕ ਗੈਰ ਮਜ਼ਹਬ ਦੀ ਲੜਕੀ ਨਾਲ ਇਤਨੀ ਮਮਤਾ, ਮਾਵਾਂ ਨਾਲੋਂ ਵੀ ਵੱਧ ਕੇ ਬਲਦੇਵ ਦਾ ਹਿਰਦਾ ਦਰਵ ਉੱਠਿਆ। ਉਸ ਕੋਮਲ ਜਿਹੀ ਜਿੰਦੜੀ ਨੂੰ ਉਸਨੇ ਇੱਕ ਵਾਰੀ ਫਿਰ ਧਿਆਨ ਨਾਲ ਵੇਖਿਆ ਤੇ ਉਸ ਨੂੰ ਹਾਏ ਹਾਏ ਕਰਦਿਆਂ ਵੇਖ ਕੇ ਕਹਿਣ ਲੱਗਾ, ਬੀਬੀ ਬਹੁਤ ਤਕਲੀਫ ਹੋ ਰਹੀ ਹੈ ਤੈਨੂੰ। ਮਾਲਤੀ ਨੇ ਕੋਈ ਉੱਤਰ ਨਾ ਦਿੱਤਾ। ਉਸਦੇ ਮੂੰਹੋਂ ਨਿਕਲਿਆ ਪਾਣੀ। ਉਸਨੇ ਅੱਖਾਂ ਉੱਚੀਆਂ ਕਰਕੇ ਹਮਦਰਦੀ ਨਾਲ ਭਰੇ ਹੋਏ ਇਸ ਗੱਭਰੂ ਦੇ ਚਿਹਰੇ ਵੱਲ ਤੱਕਿਆ। ਮਾਲਤੀ ਦੀਆਂ ਬੁਖਾਰ ਨਾਲ ਤਪ ਰਹੀਆਂ ਅੱਖਾਂ ਵਿੱਚ ਇਸ ਚਿਹਰੇ ਦਾ ਠੰਡਾ ਜਿਹਾ ਪ੍ਰਭਾਵ ਪਿਆ। ਉਸਨੇ ਅੱਖਾਂ ਫਿਰ ਨੀਵੀਆਂ ਕਰ ਲਈਆਂ। ਸਲੀਮਾ ਅੰਦਰ ਪਾਣੀ ਲੈਣ ਗਈ। ਇੱਧਰ ਬਲਦੇਵ ਮਾਲਤੀ ਦੇ ਮੰਜੇ ਤੋਂ ਅਗਾਂਹ ਤੁਰ ਪਿਆ, ਪਰ ਉਸਦੇ ਪੈਰ ਪਿਛਾਂਹ ਮੁੜਨ ਲਈ ਰੁਕ ਰੁਕ ਰਹੇ ਸਨ। ਦੋ ਚਾਰ ਕਦਮ ਜਾ ਕੇ ਉਹ ਖੜੋ ਗਿਆ। ਦੋ ਕੁ ਮਿੰਟ ਖੜੇ ਰਹਿਣ ਤੋਂ ਬਾਅਦ ਮੁੜ ਮਾਲਤੀ ਦੇ ਮੰਜੇ ਕੋਲ ਆ ਰੁਕਿਆ। ਕੁਝ ਸੋਚਣ ਤੋਂ ਬਾਅਦ ਉਹ ਸਲੀਮਾ ਨੂੰ ਕਹਿਣ ਲੱਗਾ, ਮਾਈ ਸ਼ਾਇਦ ਇਸ ਲੜਕੀ ਨੂੰ ਟਾਈਫਾਇਡ ਹੋ ਗਿਆ ਹੈ। ਉਹ ਕੀ ਹੁੰਦਾ ਏ ਵੀਰਾ? ਸਲੀਮਾ ਨੇ ਸਹਿਮ ਕੇ ਪੁੱਛਿਆ। ਯਾਨੀ ਮਿਆਦੀ ਬੁਖਾਰ। ਮੁਨਿਆਦੀ ਬੁਖਾਰ? ਵੇ ਵੀਰਾ, ਉਹ ਤੇ ਡਾਢਾ ਹੀ ਚੰਦਰਾ ਹੁੰਦਾ ਏ, ਜਿਹਨੂੰ ਮੋਰਕਾ ਤਾਪ ਆਂਹਦੇ ਨੇ। ਖਤਰੇ ਵਾਲੀ ਕੋਈ ਗੱਲ ਨਹੀਂ, ਪਰ ਇਸ ਨੂੰ ਇੱਥੇ ਇਤਨੀ ਗਰਮੀ ਵਿੱਚ ਰੱਖਣਾ ਠੀਕ ਨਹੀਂ। ਠੀਕ ਤੇ ਨਹੀਂ, ਪਰ ਵੀਰਾ ਜਾਈਏ ਕਿੱਥੇ, ਅੱਲਾ ਨੇ ਜੋ ਵਕਤ ਪਾ ਦਿੱਤਾ। ਇਹਨੂੰ ਹਸਪਤਾਲ ਕਿਉਂ ਨਹੀਂ ਲੈ ਜਾਂਦੇ? ਡੁੱਬੀ ਤਾਂ ਅਜੇ ਸਾਹ ਨਾ ਆਇਆ। ਹਸਪਤਾਲਾਂ ਵਿੱਚ ਗਰੀਬਾਂ ਨੂੰ ਕੌਣ ਪੁੱਛਦਾ ਏ? ਤੇਰਾ ਆਦਮੀ ਕਿੱਥੇ ਐ? ਆਦਮੀ ਮੇਰਾ ਉਸੇ ਰਾਏ ਸਾਹਿਬ ਔਂਤਰੇ ਦਾ ਸਿਆਪਾ ਕਰਨ ਗਿਆ ਹੋਇਆ ਏ ਫਜ਼ਰੀ ਵੇਲੇ ਦਾ, ਹੋਰ ਕਿੱਥੇ ਜਾਣਾ ਸੂ? ਨਿਰਨੇ ਕਾਲਜੇ ਘਰੋਂ ਨਿਕਲਿਆ ਏ, ਅੱਗੇ ਹੀ ਮਾਰ ਦਾ ਭੰਨਿਆ ਪਿਆ ਸੀ। ਬਥੇਰਾ ਹਟਕਿਆ ਪਈ ਨਾ ਜਾ ਬੰਦਿਆ ਰੱਬ ਦਿਆ, ਸਾਰੀ ਰਾਤ ਤੇ ਪੀੜ ਨਾਲ ਕੁਰਲਾਂਦਾ ਰਿਹਾ ਏ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਤੇਰੇ ਹੀ ਆਦਮੀ ਨੂੰ ਰਾਏ ਸਾਹਿਬ ਨੇ ਮਾਰਿਆ ਸੀ? ਹਾਹੋ ਵੀਰਾ, ਉਸੇ ਬੁਰਸ਼ੇ ਦਾ ਬੇੜਾ ਗਰਕ ਹੋਇਆ ਏ। ਸ਼ਾਲਾ ਹੱਥਾਂ ਵਿੱਚ ਪੁਰ-ਪੁਰ ਕੀੜੇ ਚੱਲਣ ਸੂ ਜਿਨ੍ਹਾਂ ਨਾਲ ਗਰੀਬ ਨੂੰ ਕੋਹਿਆ ਸੂ। ਕਦੀ ਵੇਖੇ ਤੇ ਆਖੇ ਪਿੱਠ ਦੇ ਪੜਛੇ ਲੱਥੇ ਪਏ ਸੂ। ਸਾਲਾ ਨਾ ਹੋਵੇ ਮਾਰਨ ਜੋਗਾ, ਮੂਲੀ ਪੁੱਟਿਆ ਹੋਇਆ ਹੋਵੇ ਸੂ ਅੱਲਾ ਕਰਕੇ। ਬਲਦੇਵ ਵਿੱਚ ਹੁਣ ਹੋਰ ਸੁਣਨ ਦੀ ਸਮਰੱਥਾ ਨਹੀਂ ਸੀ। ਉਸ ਦਾ ਦਿਲ ਰੋ ਰਿਹਾ ਸੀ, ਪਰ ਅੱਖਾਂ ਉਸ ਦੀਆਂ ਖੁਸ਼ਕ ਸਨ। ਸ਼ਾਇਦ ਕ੍ਰੋਧ ਦੇ ਅਲੱਬਿਆਂ ਨੇ ਉਸ ਨੂੰ ਸੁਕਾ ਦਿੱਤਾ ਸੀ।
ਮਾਈ, ਮੈਂ ਵੱਡੇ ਡਾਕਟਰ ਦੇ ਨਾਂ ਚਿੱਠੀ ਲਿਖ ਦਿੰਦਾ ਵਾਂ, ਇਸ ਨੂੰ ਜਲਦੀ ਹਸਪਤਾਲ ਲੈ ਜਾਓ। ਕਹੇ ਤਾਂ ਮੈਂ ਇਸ ਨੂੰ ਪਹੁੰਚਾਉਣ ਦਾ ਵੀ ਬੰਦੋਬਸਤ ਕਰ ਦਿਆਂ। ਇਸ ਦੋਜ਼ਖੀ ਦੁਨੀਆ ਵਿੱਚ ਇਹ ਫਰਿਸ਼ਤਾ ਕਿੱਥੋਂ ਆ ਉਤਰਿਆ? ਸਲੀਮਾ ਨੇ ਨਜ਼ਰ ਭਰ ਕੇ ਉਸ ਵੱਲ ਤੱਕਿਆ, ਮਾਲਤੀ ਨੇ ਵੀ। ਬਲਦੇਵ ਫਿਰ ਕੁਝ ਚਿਰ ਸੋਚ ਕੇ ਬੋਲਿਆ, ਚੰਗਾ ਮਾਈ, ਜੇ ਤੂੰ ਇਹਨੂੰ ਹਸਪਤਾਲ ਨਹੀਂ ਲੈ ਜਾਣਾ ਚਾਹੁੰਦੀ ਤਾਂ ਮੈਂ ਆਪ ਹੀ ਇੰਤਜ਼ਾਮ ਕਰ ਦਿਆਂਗਾ। ਡਾਕਟਰ ਦੋਵੇਂ ਵੇਲੇ ਤੁਹਾਡੇ ਘਰ ਆਇਆ ਕਰੇਗਾ, ਫੀਸ ਜਾਂ ਦਵਾਈ ਦਾ ਮੁੱਲ ਤੁਹਾਨੂੰ ਨਹੀਂ ਦੇਣਾ ਪਵੇਗਾ। ਪਰ ਹੁਣ ਇਹਨੂੰ ਇੱਥੇ ਧੁੱਪ ਵਿੱਚ ਨਾ ਰੱਖੋ, ਅੰਦਰ ਲੈ ਜਾਓ, ਬੁਖਾਰ ਇਸ ਦਾ ਵੱਧਦਾ ਜਾ ਰਿਹਾ ਏ। ਅਹਿਸਾਨ ਲੱਦੀ ਨਜ਼ਰ ਨਾਲ ਉਸ ਵੱਲ ਤੱਕ ਕੇ ਸਲੀਮਾ ਬੋਲੀ, ਪਰ ਵੀਰਾ, ਅੰਦਰ ਕਿੱਥੇ ਲੈ ਜਾ ਇਹਨੂੰ, ਹੋਰ ਤੇ ਥਾਂ ਕੋਈ ਨਹੀਂ। ਬਲਦੇਵ ਨੇ ਪੁੱਛਿਆ, ਇਹਦੀ ਕੋਠੜੀ ਕਿਹੜੀ ਏ? ਸਲੀਮਾ ਨੇ ਵੇਲਾਂ ਵਾਲੀ ਕੋਠੜੀ ਵੱਲ ਉਂਗਲ ਕੀਤੀ। ਬਲਦੇਵ ਕੋਠੜੀ ਦੇ ਬੂਹੇ ਅੱਗੇ ਪਹੁੰਚਿਆ ਤੇ ਝਟਕੂ ਖੜੋਤਾ ਮੂੰਹ ਵਿੱਚ ਉਂਗਲ ਪਾ ਕੇ ਕੁਝ ਸੋਚਦਾ ਰਿਹਾ। ਉਸ ਦੇ ਚਿਹਰੇ ਉੱਤੇ ਇਸ ਵੇਲੇ ਅਜੀਬ ਤਰ੍ਹਾਂ ਦੇ ਉਤਾਰ ਚੜ੍ਹਾਓ ਪ੍ਰਗਟ ਹੋ ਰਹੇ ਸਨ। ਕਦੇ ਤਾਂ ਜੋਸ਼ ਦੀ ਲਾਲੀ ਦਗ-ਦਗ ਕਰਨ ਲੱਗ ਪੈਂਦੀ, ਕਦੇ ਕਿਸੇ ਸਹਿਮ ਦੀ ਪਲੱਤਨ ਛਾ ਜਾਂਦੀ। ਖੜੋਤਾ ਖੜੋਤਾ ਉਹ ਕਈ ਵਾਰੀ ਇੱਕ ਦੋ ਕਦਮ ਕੋਠੜੀ ਵੱਲ ਵਧਿਆ ਤੇ ਕਈ ਵਾਰੀ ਪਿਛਾਂਹ ਹਟਿਆ। ਉਹ ਉਧਰ ਸਲੀਮਾ, ਜਿਸ ਵੱਲ ਉਹਦੀ ਪਿੱਠ ਸੀ, ਉਸ ਦਾ ਇਹ ਰੰਗ ਢੰਗ ਹੈਰਾਨੀ ਨਾਲ ਵੇਖ ਰਹੀ ਸੀ। ਕੁਝ ਚਿਰ ਦੁਚਿੱਤੀ ਤੋਂ ਬਾਅਦ ਬਲਦੇਵ ਨੇ ਹੁਲਾਰੇ ਨਾਲ ਪਿੱਠ ਮੋੜੀ ਤੇ ਵਿਹੜੇ ਵੱਲ ਦੂਰ ਦੀ ਕੁਛ ਨਜ਼ਰ ਦੌੜਾਈ। ਸ਼ਾਇਦ ਕਿਸੇ ਮਤਲਬ ਦੀ ਚੀਜ਼ ਨੂੰ ਵੇਖ ਕੇ ਉਹ ਕਾਹਲੇ ਕਦਮ ਪੁੱਟਦਾ ਹੋਇਆ ਨਲਕੇ ਵੱਲ ਵਧਿਆ। ਚਿੱਕੜ ਵਿੱਚੋਂ ਉਸਨੇ ਇੱਕ ਇੱਟ ਪੁੱਟੀ ਤੇ ਮੁੜ ਉਸੇ ਕੋਠੜੀ ਵੱਲ ਤੁਰ ਪਿਆ। ਵੇ ਵੀਰਾ, ਤੇਰਾ ਭਲਾ ਹੋਵੇ, ਕੀ ਕਰਨ ਲੱਗਾ ਏਂ? ਅਸੀਂ ਤੇ ਅੱਗੇ ਹੀ ਵਕਤਾਂ ਨੂੰ ਫੜੇ ਹੋਏ ਆਂ। ਪੁਕਾਰਦੀ ਹੋਈ ਸਲੀਮਾ ਉਸਦੇ ਮਗਰ ਦੌੜੀ, ਪਰ ਉਸਦੇ ਪਹੁੰਚਣ ਤੋਂ ਪਹਿਲਾਂ ਹੀ ਬਲਦੇਵ ਨੇ ਇੱਟਾਂ ਦੀਆਂ ਦੋ ਤਿੰਨ ਠੋਕਰਾਂ ਨਾਲ ਕੋਠੜੀ ਦਾ ਜੰਦਰਾ ਤੋੜ ਸੁੱਟਿਆ। ਸਲੀਮਾ ਸਹਿਮੀ ਹੋਈ ਉਸਦੇ ਕੋਲ ਆ ਕੇ ਫਿਰ ਬੋਲੀ, ਵੇ ਵੀਰਾ, ਇਹ ਕੀ ਹਨੇਰ ਮਾਰਨ ਲੱਗਾ ਏਂ? ਹੋਰ ਲੱਗਾ ਏਂ ਸਾਨੂੰ ਬਣਾਉਣ? ਮਾਈ, ਤੁਹਾਡੀ ਵਾਹ ਵੱਲ ਕੋਈ ਨਹੀਂ ਤੱਕ ਸਕਦਾ। ਜੋਸ਼ ਵਿੱਚ ਕਹਿੰਦਾ ਹੋਇਆ ਉਹ ਮਾਲਤੀ ਦੇ ਮੰਜੇ ਕੋਲ ਪਹੁੰਚਿਆ ਤੇ ਮੰਜੇ ਨੂੰ ਸਰਾਂਦੀ ਵੱਲੋਂ ਫੜ ਕੇ ਸਲੀਮਾ ਨੂੰ ਕਹਿਣ ਲੱਗਾ, ਫੜ ਮਾਈ ਇੱਧਰੋਂ ਮੰਜੇ ਨੂੰ। ਮੰਤਰ ਮੁਗਧ ਵਾਂਗ ਸਲੀਮਾ ਨੇ ਮੰਜਾ ਪੈਂਦ ਵੱਲੋਂ ਜਾ ਫੜਿਆ ਤੇ ਦੋਹਾਂ ਨੇ ਉਹਨਾਂ ਤੇ ਦੋਹਾਂ ਨੇ ਉਸ ਨੂੰ ਵੇਲਾਂ ਹੇਠ ਲਿਆ ਰੱਖਿਆ। ਜੰਦਰਾ ਟੁੱਟਦਾ ਵੇਖ ਕੇ ਵਿਹੜੇ ਚੋਂ ਕਈ ਤੀਵੀਆਂ ਜੁੜੀਆਂ ਤੇ ਬਾਹਰੋਂ ਕਈ ਆਦਮੀ ਵੀ। ਇਸ ਕੰਮ ਤੋਂ ਵਿਹਲਾ ਹੋ ਕੇ ਬਲਦੇਵ ਜਾਣ ਹੀ ਲੱਗਾ ਸੀ ਕਿ ਕੁਝ ਆਦਮੀਆਂ ਨੂੰ ਉਸਨੇ ਅੰਦਰ ਆਉਂਦਿਆਂ ਵੇਖਿਆ, ਜਿਨ੍ਹਾਂ ਨੇ ਇੱਕ ਮੁੰਡਾ ਮੋਢਿਆਂ ਤੇ ਚੱਕਿਆ ਹੋਇਆ ਸੀ, ਜਿਹੜਾ ਉਹਨਾਂ ਨੇ ਵੇਲਾਂ ਵਾਲੀ ਕੋਠੀ ਦੇ ਨਾਲ ਦੀ ਕੋਠੜੀ ਵਿੱਚ ਨਾਲ ਦੀ ਕੋਠੜੀ ਅੱਗੇ ਲਿਆ ਰੱਖਿਆ। ਸਲੀਮਾ ਨੇ ਦੂਰੋਂ ਹੀ ਪਛਾਣ ਲਿਆ ਤੇ ਉੱਡਦੀ ਹੋਈ ਮੰਜੀ ਤੇ ਆ ਡੱਠੀ। ਇਹ ਕਮਰ ਸੀ ਜਿਸ ਬਾਬਤ ਉਸਦੇ ਸਾਥੀਆਂ ਤੋਂ ਪਤਾ ਲੱਗਾ ਕਿ ਪਿਕਟਿੰਗ ਤੇ ਖੜਾ ਗਰਮੀ ਨਾਲ ਬੇਹੋਸ਼ ਹੋ ਗਿਆ ਸੀ। ਬਲਦੇਵ ਦੇ ਵਿੰਨੇ ਹੋਏ ਦਿਲ ਉੱਤੇ ਇੱਕ ਹੋਰ ਤੀਰ ਵੱਜਾ। ਤਦੋਂ ਕਿਸੇ ਦੀ ਆਵਾਜ਼ ਆਈ, ਰਾਏ ਸਾਹਿਬ ਦਾ ਲੜਕਾ। ਕੁਝ ਮਜ਼ਦੂਰਾਂ ਨੇ ਉਹਨੂੰ ਪਛਾਣ ਲਿਆ ਸੀ। ਇਸ ਤੋਂ ਪਹਿਲਾਂ ਕਿ ਉਹ ਕੁਝ ਹੋਰ ਬੋਲਦੇ, ਬਲਦੇਵ ਨੇ ਉਹਨਾਂ ਨੂੰ ਸੰਬੋਧਨ ਕਰਕੇ ਕਿਹਾ, ਤੋੜ ਦਿਓ ਸਾਰੀਆਂ ਕੋਠੜੀਆਂ ਦੇ ਜੰਦਰੇ ਤੇ ਅਸਬਾਬ ਅੰਦਰ ਸਾਂਭੋ। ਤਪਦੇ ਦੁਪਹਿਰੀ ਅਚਾਨਕ ਹੀ ਕਿਤੋਂ ਸੀਤਲ ਘਟਾ ਵਗਣ ਲੱਗ ਪਵੇ ਤਾਂ ਵੇਖ ਕੇ ਆਦਮੀ ਦੀ ਜੋ ਹਾਲਤ ਹੁੰਦੀ ਹੈ, ਉਹੀ ਹਾਲਤ ਉਹਨਾਂ ਮਜ਼ਦੂਰਾਂ ਤੇ ਤੀਵੀਆਂ ਦੀ ਹੋਈ। ਸਾਰੇ ਬਿਨਾਂ ਬੋਲਿਆਂ ਬਿਤਰ-ਬਿਤਰ ਉਹਦੇ ਮੂੰਹ ਵੱਲ ਤੱਕ ਰਹੇ ਸਨ।
ਮੈਂ ਕਹਿਣਾ ਤੋੜ ਦਿਓ, ਮੈਂ ਆਪੇ ਰਾਏ ਸਾਹਿਬ ਨਾਲ ਸਮਝ ਲਵਾਂਗਾ। ਐਸਾ ਕਰਨ ਵਿੱਚ ਕਾਨੂੰਨ ਵੱਲੋਂ ਤੁਹਾਡੇ ਉੱਤੇ ਕੋਈ ਹਰਫ ਨਹੀਂ ਆ ਸਕਦਾ, ਕਿਉਂਕਿ ਗੈਰ ਕਾਨੂੰਨੀ ਤਰੀਕੇ ਨਾਲ ਮਕਾਨ ਖਾਲੀ ਕਰਵਾਏ ਗਏ ਹਨ। ਕੋਈ ਕਾਨੂੰਨ ਮਾਲਕ ਮਕਾਨ ਨੂੰ ਇਜਾਜ਼ਤ ਨਹੀਂ ਦਿੰਦਾ ਕਿ ਉਹ ਬਿਨਾਂ ਨੋਟਿਸ ਦਿੱਤਿਆਂ ਤੇ ਬਿਨਾਂ ਅਦਾਲਤ ਦੀ ਮਨਜ਼ੂਰੀ ਤੋਂ ਹਿੱਕ ਦੇ ਜ਼ੋਰ ਕਿਸੇ ਕਿਰਾਏਦਾਰ ਤੋਂ ਮਕਾਨ ਖਾਲੀ ਕਰਵਾਏ। ਇਸ ਲਲਕਾਰ ਨੇ ਸਭ ਦਾ ਸਹਿਮ ਦੂਰ ਕਰ ਦਿੱਤਾ। ਇੱਧਰ ਕਮਰ ਤੇ ਮਾਲਤੀ ਨੂੰ ਅੰਦਰ ਲੈ ਜਾ ਕੇ ਲਟਾਇਆ ਗਿਆ ਤੇ ਉਧਰੋਂ ਜੰਦਰੇ ਟੁੱਟਣੇ ਸ਼ੁਰੂ ਹੋ ਗਏ। ਜਾਣ ਲੱਗਾ ਬਲਦੇਵ ਮਾਲਤੀ ਦੀ ਕੋਠੜੀ ਦਾ ਖਾਨਾ ਸੁਮਾਰੀ ਨੰਬਰ ਵੇਖਦਾ ਗਿਆ। ਇਹ ਸਭ ਕੁਝ ਜਾਦੂ ਦੇ ਖੇਲ ਵਾਂਗ ਹੋ ਗਿਆ। ਕਈਆਂ ਨੂੰ ਤਾਂ ਹਜੇ ਤੀਕ ਸਮਝ ਹੀ ਨਹੀਂ ਸੀ ਆਈ ਕਿ ਉਹ ਇੱਕ ਦੂਜੇ ਨੂੰ ਟੁੰਮਦੇ ਸਨ। ਮਾਮਲਾ ਕੀ ਏ? ਰਾਏ ਸਾਹਿਬ ਨੇ ਘੱਲਿਆ ਕਿ ਆਪੇ ਹੀ ਆਇਆ ਸੀ? ਧੰਨਵਾਦ।